ਚੁੱਕੇ ਨੇ ਔਰ ਇਸ ਵੇਲੇ ਤੱਕ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਸਭ ਤੋਂ ਅੱਗੇ ਚੱਲ ਰਹੇ ਨੇ। ਦੂਜੇ ਨੰਬਰ ਤੇ ਅਕਾਲੀ ਦਲ ਹੈ, ਤੀਜੇ ਨੰਬਰ ਦੇ ਉੱਤੇ ਮਨਦੀਪ ਸਿੰਘ ਨੇ ਔਰ ਕਾਂਗਰਸ ਚੌਥੇ ਨੰਬਰ ਦੇ ਉੱਤੇ ਹੈ। ਔਰ ਜਿਹੜੀ ਲੀਡ ਹੈ ਇਸ ਵੇਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਸੱਤ ਹਜ਼ਾਰ ਪਲੱਸ ਦੀ ਹੈ। ਮੇਰੇ ਨਾਲ ਸਟੂਡੀਓ ਦੇ ਵਿੱਚ ਇੱਥੇ ਮੌਜੂਦ ਹੈਗੇ ਨੇ ਤਮਾਮ ਪਾਰਟੀਆਂ ਦੇ ਬੁਲਾਰੇ ਨੇ, ਨੁਮਾਇੰਦੇ ਨੇ। ਹਰਪ੍ਰੀਤ ਸਿੰਘ ਜੀ ਕਾਂਗਰਸ ਤੋਂ ਮੇਰੇ ਨਾਲ ਮੌਜੂਦ ਰਹਿਣਗੇ, ਪ੍ਰਭਜੋਤ ਧਾਲੀਵਾਲ ਸ਼੍ਰੋਮਣੀ ਅਕਾਲੀ ਦਲ ਤੋਂ ਔਰ ਗੁਰਪ੍ਰੀਤ ਬੱਬਲ ਆਮ ਆਦਮੀ ਪਾਰਟੀ ਤੋਂ ਮੌਜੂਦ ਰਹਿਣਗੇ। ਸਭ ਦਾ ਰਿਐਕਸ਼ਨ ਲਵਾਂਗੇ, ਕਿਵੇਂ ਪਾਰਟੀਆਂ ਦੀ ਪਰਫਾਰਮੈਂਸ ਨੂੰ ਕਿਹੜੀ ਚੀਜ਼ ਨੇ ਪ੍ਰਭਾਵਿਤ ਕੀਤਾ। ਸਭ ਤੋਂ ਪਹਿਲਾਂ ਪ੍ਰਭਜੋਤ, ਸ਼੍ਰੋਮਣੀ ਅਕਾਲੀ ਦਲ ਦੀ ਪਰਫਾਰਮੈਂਸ ਵਧੀਆ ਦੇਖਣ ਨੂੰ ਮਿਲੀ ਹੈ, ਛੋਟੇ ਛੋਟੇ ਕਮੈਂਟ ਲਵਾਂਗੇ, ਇਹਦੇ ਉੱਤੇ ਕੀ ਕਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮਾਝੇ ਦੇ ਵੋਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਐਨੇ ਜ਼ੁਲਮ, ਐਨਾ ਧੱਕਾ, ਐਨੇ ਸਰਕਾਰੀ ਤੰਤਰ ਦੀ ਦੁਰਵਰਤੋਂ ਤੋਂ ਬਾਅਦ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਰਲ ਕੇ ਜੋ ਹਾਕਮ ਧਿਰ ਨੂੰ ਲੜਾਈ ਦੇ ਰਿਹਾ, ਹਾਕਮ ਧਿਰ ਨੂੰ ਫਾਈਟ ਦੇ ਰਿਹਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਰਿਹਾ।
ਹੂੰ ਹਾਂ ਹੂੰ
ਇਸ ਵਾਸਤੇ ਮੈਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੀ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਤਰਨਤਾਰਨ ਦੇ ਵੋਟਰਾਂ ਦਾ ਧੰਨਵਾਦ ਕਰ ਰਿਹਾ। ਜਿਵੇਂ ਕਹਿ ਰਹੇ ਸੀ ਵੀ ਇਹ ਲੜਾਈ ਸਰਕਾਰ ਦੇ ਨਾਲ ਜੋ ਲੜਾਈ ਸੀਗੀ, ਹਾਲਾਂਕਿ ਦਾਅਵਾ ਹਰੇਕ ਪਾਰਟੀ ਕਰਦੀ ਹੈ, ਭਾਵੇਂ ਕਾਂਗਰਸ ਪਾਰਟੀ ਆ, ਭਾਵੇਂ ਆਜ਼ਾਦ ਉਮੀਦਵਾਰ ਵੀ ਖੜੇ ਸੀ ਉੱਥੇ, ਸਾਰੇ ਦਾਅਵਾ ਕਰਦੇ ਸੀ ਵੀ ਅਸੀਂ ਲੜਾਈ ਦੇਣੀ ਆ, ਪਰ ਜੋ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ, ਇਸ ਲੜਾਈ ਦੇ ਵਿੱਚ ਹਜੇ ਵੀ ਰੁਝਾਨ ਹਜੇ ਆ ਰਹੇ ਆ, ਅਖੀਰਲੇ ਰੁਝਾਨ ਹਜੇ ਦੋ ਘੰਟੇ ਲੱਗਣਗੇ, ਪਰ ਜਿਸ ਹਿਸਾਬ ਨਾਲ ਅਕਾਲੀ ਦਲ ਨੇ ਲੜਾਈ ਲੜੀ ਆ, ਉਸ ਵਾਸਤੇ ਸਾਡੀ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਪਾਰਟੀ ਦੇ ਸਾਰੇ ਵਰਕਰ ਵਧਾਈ ਦੇ ਪਾਤਰ ਆ। ਇਹ ਜੋ ਇਲੈਕਸ਼ਨ ਦਾ ਰਿਜ਼ਲਟ ਆ, ਇਹ ਦੋ ਹਜ਼ਾਰ ਸਤਾਈ ਦਾ ਇੱਕ ਸ਼ੀਸ਼ਾ ਦਿਖਾ ਰਿਹਾ ਵਾ ਵੀ ਲੋਕਾਂ ਨੇ ਇਹ ਵੀ ਮੰਨ ਲਿਆ ਅੱਜ ਵੀ ਪੰਜਾਬ ਦੀ ਖੇਤਰੀ ਪਾਰਟੀ ਸੁਖਬੀਰ ਸਿੰਘ ਬਾਦਲ ਵਾਲੀ ਸ਼੍ਰੋਮਣੀ ਅਕਾਲੀ ਦਲ ਪਾਰਟੀ, ਜਿਹਦੇ ਕੋਲ ਤੱਕੜੀ ਚੋਣ ਨਿਸ਼ਾਨ ਆ।
ਚਲੋ ਠੀਕ ਹੈ। ਹਰਪ੍ਰੀਤ ਜੀ, ਕਾਂਗਰਸ ਦੀ ਪਰਫਾਰਮੈਂਸ ਚੌਥੇ ਨੰਬਰ ਤੇ ਕਾਂਗਰਸ ਆ ਗਈ ਔਰ ਇਹਦੇ ਉੱਤੇ ਕੀ ਕਹੋਗੇ? ਬਹੁਤ ਜ਼ੋਰ ਲਾਇਆ ਰਾਜਾ ਵੜਿੰਗ ਹੋਰਾਂ ਦੇ ਬਿਆਨ ਜਿਹੜੇ ਨੇ ਉਹ ਬਾਜ਼ੀ ਪਲਟ ਗਏ ਉੱਥੇ, ਕਿਉਂਕਿ ਪਹਿਲਾ ਮੁਕਾਬਲਾ ਤਾਂ ਇਹੀ ਕਹਿੰਦੇ ਸੀ, ਕਹਿੰਦੇ ਕਿ ਆਪ ਵਰਸਸ ਕਾਂਗਰਸ ਹੀ ਹੈ।
ਨਹੀਂ, ਦੇਖੋ, ਗੱਲ ਇਹ ਹੈ ਬੇਦੀ ਸਾਹਿਬ, ਪਹਿਲੀ ਗੱਲ ਤਾਂ ਜਿਹੜੀ ਇਹ ਬਾਈ ਇਲੈਕਸ਼ਨ ਹੋਈ ਹੈ, ਇਹ ਤੁਹਾਨੂੰ ਪਤਾ ਹੈ ਪੁਲਿਸ ਤੰਤਰ, ਸਾਰਾ ਪ੍ਰਸ਼ਾਸਨਿਕ ਅਮਲਾ ਔਰ ਸਰਕਾਰ ਨੇ ਲੜੀ ਹੈ, ਇਹ ਕੋਈ ਕੈਂਡੀਡੇਟ ਨੇ ਨਹੀਂ ਲੜੀ।
ਹੂੰ ਹੂੰ
ਦੂਸਰੇ ਪਾਸੇ ਤੁਸੀਂ ਗੱਲ ਕੀਤੀ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਡੇ ਪੰਜਾਬ ਪ੍ਰਧਾਨ, ਕਿਉਂਕਿ ਤੁਸੀਂ ਕਿਹਾ ਵੀ ਉਹਨਾਂ ਨੇ ਬਿਆਨ ਦਿੱਤੇ ਜੇ, ਦੇਖੋ ਇਸ ਤਰ੍ਹਾਂ ਦਾ ਕੋਈ ਬਿਆਨ ਉਹਨਾਂ ਦਾ ਨਹੀਂ ਸੀ ਜਿਹਨੂੰ ਤੇ ਇੰਨਾ ਬਵਾਲ ਕੀਤਾ ਜਾਂਦਾ, ਜਿਹਦੇ ਉੱਤੇ ਜੇ ਇੰਨਾ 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 ਜ਼ਿਆਦਾ ਰੌਲਾ ਪਾਇਆ ਜਾਂਦਾ। ਅਸਲ ਦੇ ਵਿੱਚ ਸਾਰੀ ਸਿਆਸੀ ਸਟੰਟਬਾਜ਼ੀ ਸੀ ਔਰ ਇਹ ਤਾਂ ਆਮ ਆਦਮੀ ਪਾਰਟੀ ਨੇ ਇੱਕ ਇਲੈਕਸ਼ਨ ਦਾ ਮੁੱਦਾ ਬਣਾਇਆ, ਜਦ ਕਿ ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਬਿਆਨ ਨਾ ਨਹੀਂ ਦਿੱਤਾ ਔਰ ਉਸ ਤੋਂ ਬਾਅਦ ਮਾਫੀ ਵੀ ਮੰਗੀ ਤੁਰੰਤ ਕਿ ਜੇਕਰ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਜਿਹੜਾ ਇੰਨਾ ਰੌਲਾ ਪਿਆ, ਇਹ ਆਮ ਆਦਮੀ ਪਾਰਟੀ ਦੀ ਜਿਹੜੀ ਇੰਟਰਨਲ ਫਾਈਟ ਹੈ ਨਾ, ਫਗਵਾੜੇ ਟਿਕਟ ਦੀ ਫਾਈਟ ਜਿਹੜੀ ਜਸਵੀਰ ਸਿੰਘ ਗੜ੍ਹੀ ਹੋਰਾਂ ਨੇ, ਕਿਉਂਕਿ ਫਗਵਾੜੇ ਤੋਂ ਇਲੈਕਸ਼ਨ ਲੜੀ ਸੀ, ਉਧਰੋਂ ਸਰਦਾਰ ਜੋਗਿੰਦਰ ਸਿੰਘ ਮਾਨ ਜਿਹੜੇ ਸਰਦਾਰ ਬੂਟਾ ਸਿੰਘ ਜੀ ਦੇ ਸਕੇ ਭਾਣਜੇ ਤੇ ਸਿਆਸੀ ਵਾਰਸ ਨੇ, ਉਹਨਾਂ ਨੇ ਵੀ ਫਗਵਾੜੇ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜੀ ਸੀ। ਹੁਣ ਉਸ ਤੋਂ ਬਾਅਦ ਜਸਵੀਰ ਸਿੰਘ ਗੜੀ ਉਹਨਾਂ ਨੇ ਵੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ।
ਹੂੰ ਚਲੋ,
ਤਾਂ ਇੱਕ ਰੇਸ ਲੱਗੀ ਹੈ ਕਿ ਅਗਲੀ ਜਿਹੜੀ ਚੋਣ ਹੈ, ਮੇਰੀ ਗੱਲ ਸੁਣੋ, ਇਲੈਕਸ਼ਨ ਦੇ ਵਿੱਚ ਮੁੱਦਾ ਬਣਾ ਕੇ ਇਹ ਇਲੈਕਸ਼ਨ ਦੇ ਵਿੱਚ ਅਗਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ 'ਚ ਟਿਕਟ ਦੀ ਦਾਅਵੇਦਾਰੀ ਕੀਤੀ ਜਾ ਰਹੀ ਹੈ।
ਹਾਂ, ਤੋ ਤੁਸੀਂ ਕਹਿੰਦੇ ਹੋ ਵਿਕਾਸ ਨਹੀਂ ਮੁੱਦਾ ਸੀਗਾ?
ਇਹ ਕੋਈ ਨਹੀਂ, ਵਿਕਾਸ ਉੱਥੇ ਕਿਹੜਾ ਹੋਇਆ ਜੀ?
ਹਾਂ, ਚਲੋ ਬੱਬਲ ਹੋਣੀ ਦੱਸ ਦਿੰਦੇ ਨੇ ਕਿ ਸਰਕਾਰੀ ਤੰਤਰ ਯੂਜ਼ ਕਰਕੇ ਕਹਿੰਦੇ ਇਹ ਬਾਈ ਇਲੈਕਸ਼ਨ ਪਾਰਟੀਆਂ ਜਿਹੜੀ ਸੱਤਾ ਤੇ ਹੁੰਦੀ ਹੈ ਕੱਢ ਜਾਂਦੀ ਹੈ, ਔਰ ਰਾਜਾ ਵੜਿੰਗ ਉਹਨਾਂ ਦੇ ਬਿਆਨਾਂ ਨੇ ਕੁਝ ਨਹੀਂ ਕੀਤਾ, ਸਰਕਾਰੀ ਤੰਤਰ ਦਾ ਯੂਜ਼ ਕੀਤਾ ਆਪਨੇ।
ਚਲੋ ਜੀ, ਜਦੋਂ ਕੋਈ ਹਾਰਦਾ ਤੇ ਉਹ ਸੌ ਤਰ੍ਹਾਂ ਦੇ ਬਹਾਨੇਬਾਜ਼ੀਆਂ ਕਰਦੇ ਆ।
ਹਾਂ, ਹੂੰ
ਚੌਥੇ ਨੰਬਰ ਤੇ ਆਣਾ ਤੇ ਕਾਂਗਰਸ ਨੂੰ ਇੱਕ ਸ਼ੀਸ਼ਾ ਦਿਖਾਇਆ ਵੀ ਇਹਨਾਂ ਦਾ ਵਜੂਦ ਪੰਜਾਬ ਦੇ ਵਿੱਚੋਂ ਖਤਮ ਹੈ। ਰਹਿੰਦਾ ਖਹਿੰਦਾ ਜਿਹੜਾ ਰਾਜੇ ਵੜਿੰਗ ਜੀ ਨੇ ਪੰਜਾਬ ਕਾਂਗਰਸ, ਅਸੀਂ ਕਹਿੰਦੇ ਹਾਂ ਜੀ ਇਹਨਾਂ ਨੂੰ ਵੀਹ ਸਾਲ ਹੋਰ ਪ੍ਰਧਾਨ ਬਣਾਈ ਰੱਖਣੇ, ਦੇਸ਼ ਤੋਂ ਹੀ ਕਾਂਗਰਸ ਖਤਮ ਕਰ ਦੇਣਗੇ।
ਹੂੰ
ਇਹਨਾਂ ਦੀਆਂ ਆਪਦੀਆਂ ਗਲਤੀਆਂ ਕਰਕੇ ਇਹ ਚੌਥੇ ਨੰਬਰ ਤੇ ਗਏ ਆ। ਸਾਡੀਆਂ ਸਰਕਾਰਾਂ ਨੇ ਚਾਰ ਸਾਲ ਜਿਹੜੇ ਬੀਤੇ, ਸਾਢੇ ਤਿੰਨ ਚਾਰ ਸਾਲ, ਵਿਕਾਸ ਦੀ ਵੀ ਹਨੇਰੀ ਲਿਆਂਦੀ, ਕੰਮਾਂ ਦੀ ਵੀ ਹਨੇਰੀ ਲਿਆਂਦੀ, ਛਪੰਜਾ ਹਜ਼ਾਰ ਦੇ ਕਰੀਬ ਸਰਕਾਰੀ ਨੌਕਰੀਆਂ ਦਿੱਤੀਆਂ।
ਹੂੰ ਹੂੰ ਹੂੰ
ਉਹ ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੇ ਸਰਕਾਰ ਨੂੰ ਦੱਸਿਆ ਵੀ ਅਸੀਂ ਅਗਲੀ ਵਾਰੀ ਵੀ ਦੁਬਾਰਾ ਇਹ ਰਿਪੀਟ ਕਰਦੇ ਹਾਂ, ਰਿਪੀਟ ਹੋਣ ਜਾ ਰਿਹਾ। ਆਪ ਹੀ ਇਹ ਕਹਿੰਦੇ ਸੀ ਸਾਰੇ ਵੀ ਇਹ ਮੁੱਢ ਬੰਨੇਗੀ ਸਤਾਈ ਦੀ, ਸਤਾਈ ਦਾ ਮੁੱਢ ਬੰਨੇਗਾ, ਤੇ ਆ ਗਏ ਰਿਜ਼ਲਟ।
ਹੂੰ ਪ੍ਰਭਜੋਤ, ਫਰਕ ਇਸ ਚੀਜ਼ ਦਾ ਦੇਖੋ, ਕੋਈ ਮੰਨੇ ਨਾ ਮੰਨੇ ਹਰਪ੍ਰੀਤ ਜੀ, ਫਰਕ ਤਾਂ ਇਹਦਾ ਪਏਗਾ। ਜਿਹੜਾ ਇਸ ਚੋਣ ਨੂੰ ਜਿੱਤਦਾ, ਆਪ ਜਿੱਤਦੀ ਹੈ, ਜਿਹੜਾ ਵੀ ਜਿੱਤਦਾ, ਹਾਲੇ ਤਾਂ ਆਪ ਦੀ ਤਸਵੀਰ ਹੀ ਸਾਫ਼ ਲੱਗਦੀ ਹੈ, ਤਾਂ ਸਤਾਈ ਦੇ ਲਈ ਉਹਨਾਂ ਕੋਲ ਕਹਿਣ ਨੂੰ ਬਹੁਤ ਕੁਝ ਹੋ ਜਾਏਗਾ, ਕਿਉਂਕਿ ਇਸ ਤੋਂ ਵੱਡੀ ਕੋਈ ਇਲੈਕਸ਼ਨ ਅਜੇ ਹੈ ਨਹੀਂ ਫਿਲਹਾਲ।
ਦੇਖੋ ਗਗਨ ਜੀ, ਤੁਸੀਂ ਵੀ ਤੇ ਮੈਂ ਵੀ ਤੇ ਲੋਕਾਂ ਨੇ ਵੀ ਪੰਜਾਬ ਦੇ ਵਿੱਚ ਬਾਈ ਇਲੈਕਸ਼ਨਾਂ ਦੇਖੀਆਂ ਨੇ।
ਹੂੰ ਹਾਂ,
ਆਪਾਂ ਬਾਈ ਇਲੈਕਸ਼ਨਾਂ ਤਕਰੀਬਨ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਤੋਂ ਹਾਕਮ ਧਿਰ ਨੂੰ ਜਿੱਤਦੇ ਦੇਖਿਆ, ਤੇ ਇਸ ਚੋਣ ਦੇ ਵਿੱਚ ਜਿੱਥੇ ਐਨੀ ਸਰਕਾਰ ਦੀ ਤੰਤਰ ਦੀ ਦੁਰਵਰਤੋਂ ਹੋਈ ਆ, ਹਜੇ ਚੁਰਾਨਵੇਂ ਸੌ ਵੋਟਾਂ ਦਾ ਮਾਰਜਨ ਆ, ਅਖੀਰ ਤੱਕ ਕਿੰਨਾ ਹੁੰਦਾ ਉਹ ਆਉਣ ਵਾਲੀ ਗੱਲ ਆ।
ਹੂੰ ਹੂੰ
ਪਰ ਜੇ ਮੈਂ ਕਹਿੰਦਾ ਦਸ ਪੰਦਰਾਂ ਹਜ਼ਾਰ ਤੋਂ ਵੀ ਜਿੱਤਦੀ ਹੈ ਸਰਕਾਰ, ਇਹਨੂੰ ਜਿੱਤ ਨਾ ਮੰਨਿਆ ਜਾਵੇ, ਇਹ ਇੱਕ ਤਰ੍ਹਾਂ ਦੀ ਲੋਕਾਂ ਵੱਲੋਂ ਹਾਰ ਆ, ਕਿਉਂਕਿ ਪੰਜਾਬ ਦੇ ਵਿੱਚ ਦੇਖੋ ਬਾਨਵੇਂ ਐਮ ਐਲ ਏ ਦਾ ਹੋਣਾ, ਐਮ ਐਲ ਏ ਤੇ ਤੁਸੀਂ ਸਾਨੂੰ ਜਿਤਾਇਆ, ਇਸ ਤੋਂ ਬਾਅਦ ਅਸੀਂ ਵੋਟ ਮੰਗਣ ਨਹੀਂ ਆਵਾਂਗੇ।
ਹੂੰ
ਤੇ ਇਸ ਜਿਮਨੀ ਚੋਣ 'ਚ ਮੈਂ ਕਹਿੰਦਾ ਵੀ ਹਰੇਕ ਗਲੀ 'ਚ ਕਿਹੜਾ ਪਿੰਡ ਆ ਜਿੱਥੇ ਉਹ ਸਰਕਾਰੀ ਸਰਕਾਰ ਨੂੰ ਲੈ ਕੇ ਨਹੀਂ ਗਏ, ਫਿਰ ਵੀ ਇੱਕ ਮਾਮੂਲੀ ਜਿਹੇ ਵੋਟਾਂ ਤੋਂ ਜੇ ਹਾਰ ਜਿੱਤ ਹੁੰਦੀ ਆ ਤੇ ਇੱਕ ਤਰੀਕੇ ਦਾ ਸ਼ੀਸ਼ਾ ਵਾ ਉਹਨਾਂ ਨੂੰ ਦਿਖਾ ਦਿੱਤਾ ਲੋਕਾਂ ਨੇ।
ਤੁਸੀਂ ਤੁਸੀਂ ਇਹ ਇੰਨੀ ਜੇ ਲੀਡ ਦਸ ਪੰਦਰਾਂ ਹਜ਼ਾਰ ਦੀ ਆਂਦੀ ਹੈ, ਇਹਨੂੰ ਨਹੀਂ ਮੰਨਦੇ ਵੱਡੀ ਲੀਡ?
ਮੈਂ ਕਹਿੰਦਾ ਵੀ ਜੇ ਇੰਨੀਆਂ ਵੋਟਾਂ ਸਰਕਾਰ ਨੇ ਧੱਕੇ ਨਹੀਂ ਪਵਾ ਲਈਆਂ, ਪਰਚੇ ਕਰ ਕਰਕੇ ਪੁਲਿਸ, ਦੇਖੋ ਐਸਐਸਪੀ ਉੱਥੋਂ ਸਸਪੈਂਡ ਹੋਏ ਨੇ, ਡੀਐਸਪੀ ਐਸਐਚਓ ਉੱਥੋਂ ਬਦਲੇ ਗਏ ਆ, Akali Dal ਨੇ ਐਪਲੀਕੇਸ਼ਨਾਂ ਦੇ ਕੇ ਬਦਲਿਆ।
ਹੂੰ ਹਾਂ ਹੂੰ ਹਾਂ ਬੱਬਲ, ਇਹ ਇਹ ਬਹੁਤ ਸਵਾਲ ਚੱਕਿਆ ਜਾਂਦਾ, ਐਸਐਸਪੀ ਦਾ ਬਦਲੇ ਸਭ ਦੇ ਸਾਹਮਣੇ ਆ, ਧੱਕਾ ਵਾਕਈ ਹੋਇਆ ਉੱਥੇ, ਪਰਚੇ ਵਾਕਈ ਕੀਤੇ ਗਏ?
ਸਾਨੂੰ ਤਾਂ ਕੋਈ ਨਜ਼ਰ ਨਹੀਂ ਆਇਆ।
ਕਾਂਗਰਸ ਵਾਲੇ ਵੀ ਕਹਿੰਦੇ ਨੇ ਕਿ ਤੰਤਰ ਵਰਤਿਆ, Akali Dal ਵੀ ਕਹਿ ਰਿਹਾ।
ਸਰਕਾਰਾਂ ਤੇ ਹਮੇਸ਼ਾ ਮੌਜੂਦਾ ਧਿਰ ਤੇ ਲੱਗਦੇ ਹੀ ਨੇ ਇਲਜ਼ਾਮ।
ਲਾ ਲੈਣ। ਹਾਰ ਨੂੰ ਕਬੂਲਣਾ ਚਾਹੀਦਾ, ਆਪਾਂ ਨੂੰ ਮੰਨਣਾ ਚਾਹੀਦਾ, ਹਾਰ ਤੇ ਮੰਥਨ ਕਰਨਾ ਚਾਹੀਦਾ, ਨਾ ਕਿ ਆਪਾਂ ਵਿਰੋਧੀ ਧਿਰ ਤੇ ਇਲਜ਼ਾਮ ਲਾਈਏ। ਆਪਾਂ ਮੰਨੀਏ ਅਸੀਂ ਹਾਰ ਗਏ ਆ, ਸਰਕਾਰ ਦੇ ਕੀਤੇ ਕੰਮਾਂ ਨੂੰ ਲੋਕਾਂ ਨੇ ਵੋਟ ਪਾਈ ਆ। ਦਸ ਹਜ਼ਾਰ ਕੋਈ ਵੋਟ ਧੱਕੇ ਨਾਲ ਵੋਟ ਨਹੀਂ ਪੈ ਜਾਂਦੀ, ਵੀਹ ਹਜ਼ਾਰ ਵੋਟ ਧੱਕੇ ਨਾਲ ਹੀ ਜੇ ਪੈ ਜੂ, ਪੰਜ ਸੱਤ ਹਜ਼ਾਰ ਕੋਈ ਪਵਾ ਸਕਦਾ ਤੇ ਪਵਾ ਲਵੇ। ਪੰਜ ਹਜ਼ਾਰ ਦਸ ਹਜ਼ਾਰ ਵੋਟ ਤੁਸੀਂ ਮੰਨਦੇ ਹੋ ਕਿ ਸਰਕਾਰ ਕੋਈ ਏਦਾਂ ਧੱਕੇ ਨਾਲ ਦਸ ਦਸ ਹਜ਼ਾਰ ਵੀਹ ਵੀਹ ਹਜ਼ਾਰ ਵੋਟ ਪਵਾ ਦੂ?
ਆਮ ਆਦਮੀ ਪਾਰਟੀ ਵਾਲੇ ਮੇਰੇ ਵੀਰ ਕਹਿ ਰਹੇ ਆ ਵੀ ਮੰਨਣਾ ਚਾਹੀਦਾ ਵੀ ਜਿਹੜੇ ਜਿੱਤ ਰਹੇ ਆ ਮੰਨੋ। ਮੈਂ ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਹਾਂ ਵੀ ਇਹਨਾਂ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਟੇਜਾਂ ਜਾ ਕੇ ਕਹਿੰਦੇ ਸੀਗੇ ਵੀ ਅਕਾਲੀ ਦਲ ਦੀ ਕੋਈ ਟਿਕਟ ਲੈਣ ਨੂੰ ਤਿਆਰ ਨਹੀਂ, ਅਕਾਲੀ ਦਲ ਦੀ ਟਿਕਟ ਐ ਸਿੱਟ ਜਾਣਗੇ, ਗੇਟ ਬੰਦ ਕਰ ਲਿਓ।
ਹਾਂ।
ਅੱਜ ਟੱਕਰ ਕੌਣ ਦੇ ਰਹੀ ਹੈ ਉੱਥੇ? ਅਕਾਲੀ ਦਲ ਦੇ ਰਹੀ ਹੈ। ਜਿਨ੍ਹਾਂ ਬਾਰੇ ਭਗਵੰਤ ਸਿੰਘ ਮਾਨ ਕਹਿੰਦੇ ਸੀ ਵੀ ਇਹਨਾਂ ਦੀ ਟਿਕਟ ਨਹੀਂ ਕਿਸੇ ਨੇ ਲੈਣੀ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀ ਆ, ਸੁਖਬੀਰ ਸਿੰਘ ਬਾਦਲ ਨੂੰ ਕੋਈ ਪੁੱਛਦਾ ਨਹੀਂ। ਅੱਜ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜਾ, ਜਿਹੜਾ ਅੱਜ ਇਹਨਾਂ ਨੂੰ ਟੱਕਰ ਦੇ ਰਿਹਾ, ਜੇ ਮੰਨਣ ਦੀ ਗੱਲ ਕਰਦੇ ਆ।
ਹਰਪ੍ਰੀਤ ਜੀ, ਇਹ ਇਹ ਚੀਜ਼ ਵੀ ਮੰਨਦੇ ਹੋ ਕਿ ਇੱਕ ਪਾਸੇ ਤਾਂ ਇਹ ਗੱਲ ਚੱਲ ਰਹੀ ਸੀ ਕਿ ਕਾਂਗਰਸ ਮੁਕਾਬਲਾ, ਹੁਣ ਅਕਾਲੀ ਦਲ ਵੀ ਮੁਕਾਬਲੇ ਹੀ ਦੇਖ ਰਹੇ ਹੋ ਸਤਾਈ ਦੇ ਲਈ ਵੀ ਕਹਿ ਲਓ, ਚਲੋ ਇੱਥੇ ਤਾਂ ਦਿਖਦਾ ਹੀ ਪਿਆ ਮੁਕਾਬਲੇ ਦੇ ਵਿੱਚ ਅਕਾਲੀ ਦਲ।
ਦੇਖੋ, ਬਿਲਕੁਲ ਅਕਾਲੀ ਦਲ ਅਸੀਂ ਚਾਹੁੰਦੇ ਹਾਂ ਖੜਾ ਹੋਵੇ, ਪੰਜਾਬ ਦੀ ਖੇਤਰੀ ਪਾਰਟੀ ਹੈ, ਸਿੱਖਾਂ ਦੀ ਨੁਮਾਇੰਦਾ ਜਮਾਤ ਹੈ।
ਹੂੰ ਸਤਾਈ ਚ ਸਰਕਾਰ ਬਣਾਵੇ, ਇਹ ਵੀ ਚਾਹੁੰਦੇ ਹੋ ਕਿ ਨਹੀਂ ਚਾਹੁੰਦੇ?
ਨਹੀਂ, ਦੇਖੋ, ਇਹ ਜੀ ਗੱਲ ਨਹੀਂ ਕਰਨੀ। ਮੈਂ ਤਾਂ ਜੋ ਕਹਿਣਾ ਚਾਹ ਰਿਹਾ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਅਕਾਲੀ ਦਲ ਦਾ ਗਰਦ ਵਿੱਚ ਜਾਣਾ ਪੰਜਾਬ ਦੇ ਲਈ ਹਾਨੀਕਾਰਕ ਹੈ। ਅਕਾਲੀ ਦਲ ਦਾ ਬਿਲਕੁਲ ਖੜੇ ਰਹਿਣਾ ਚਾਹੀਦਾ। ਮੋਡਰੇਟ ਪੋਲਿਟਿਕਸ ਜਿਹੜੀ ਹੈ ਉਹਦਾ ਅਲੰਬਰਦਾਰ ਹੈ ਅਕਾਲੀ ਦਲ।
ਠੀਕ ਹੈ।
ਸੋ ਇਹ ਇਹ ਕੋਈ ਮਾੜੀ ਗੱਲ ਨਹੀਂ ਹੈ। ਜਿਹੜੀ ਗੱਲ ਹੈ ਨਾ, ਦੇਖੋ, ਆਮ ਆਦਮੀ ਪਾਰਟੀ ਦੀ ਜਿੱਤ ਦੀ ਕਈ ਫੈਕਟਰ ਨੇ। ਇਹੀ ਹਰਮੀਤ ਸਿੰਘ ਸੰਧੂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਨਸ਼ਾ ਮਾਫੀਆ ਗਰਦਾਨ ਕੇ ਇਹਨਾਂ ਤੋਂ ਇਹ ਸੀਟ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਖੋਈ ਸੀ। ਇਹ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਇਸਾ ਇਸੇ ਉਮੀਦਵਾਰ ਨੂੰ ਜਦੋਂ ਚਾਰ ਸਾਲ ਪਹਿਲਾਂ ਇਲੈਕਸ਼ਨ ਲੜੀ ਸੀ ਇਹਨਾਂ ਨੇ ਅਕਾਲੀ ਦਲ ਵੱਲੋਂ, ਤੇ ਇਸੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਡਰੱਗ ਲਾਰਡ ਕਿਹਾ ਸੀ। ਇਹ ਆਪਾਂ ਨੂੰ ਔਨ ਰਿਕਾਰਡ ਯਾਦ ਹੈ, ਆਪਾਂ ਨੂੰ ਪਤਾ ਹੈ। ਸੋ ਹੁਣ ਅੱਜ ਇਹ ਬੰਦਾ ਕਿਵੇਂ ਦੁੱਧ ਧੋਤਾ ਹੋ ਗਿਆ ਜੀ? ਜੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ, ਕੋਈ ਵਾਸ਼ਿੰਗ ਮਸ਼ੀਨ ਹੈ ਜਿਹਦੇ ਚ ਪਾਇਆ ਉਹ ਸਾਫ਼ ਹੋ ਗਿਆ, ਕਲੀਨ ਹੋ ਗਿਆ। ਇਹ ਕੋਈ ਗੱਲਾਂ
ਹੈਗਾ ਬੱਬਲ ਜੀ, ਇਹ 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 ਫੈਕਟ ਹੈਗਾ ਤੇ ਸਾਰੇ ਹੀ ਕਹਿੰਦੇ ਨੇ, ਕਹਿੰਦੇ ਤੁਸੀਂ ਸਾਰਿਆਂ ਦਾ ਰਲੇਵਾ ਕਰਤਾ।
ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਵੀ ਤੁਸੀਂ ਮੰਨਦੇ ਹੋ ਵੀ ਉਹ ਡਰੱਗ ਮਾਫੀਆ, ਫਿਰ ਇਹਦਾ ਮਤਲਬ ਅਕਾਲੀ ਦਲ ਚ ਸੀਗੇ ਨਾ ਪਹਿਲਾਂ, ਅਕਾਲੀ ਦਲ ਚ ਸੀਗੇ ਤੇ ਉਹ ਠੀਕ ਸੀ।
ਅਸੀਂ ਤਾਂ ਕਿਹਾ ਹੀ ਨਹੀਂ, ਕਿਹਾ ਤਾਂ ਆਮ ਆਦਮੀ ਪਾਰਟੀ ਨੇ, ਆਮ ਆਦਮੀ
ਗਲਤ ਹੋ ਗਈ।
ਬੱਬਲ ਬੱਬਲ ਜੀ ਦੱਸ ਸਕਦੇ ਆ, ਬੱਬਲ ਜੀ ਇਹ ਦੱਸ ਸਕਦੇ ਆ ਇਸ ਦੇ ਬਾਰੇ, ਅ, ਜੋ ਜਿਵੇਂ ਕਹਿ ਰਹੇ ਨੇ ਕਿ ਉੱਤੇ ਆਰੋਪ ਲੱਗੇ, ਉਸ ਤੋਂ ਬਾਅਦ ਕਹਿੰਦੇ ਇਹ ਕਹਿੰਦੇ ਕਿ ਵਾਸ਼ਿੰਗ ਮਸ਼ੀਨ ਚ ਫੇਰ ਕੇ ਸਾਫ਼ ਕਰਤਾ।
ਪਾਰਟੀ ਦਾ ਬਿਆਨ।
ਮੈਂ ਬਾਰ-ਬਾਰ ਭਗਵੰਤ ਸਿੰਘ ਮਾਨ ਦੀ ਉਹ ਸਪੀਚ ਯਾਦ ਕਰਾਉਣਾ ਚਾਹੁੰਦਾ ਜਿਹੜੇ ਕਹਿੰਦੇ ਵੀ ਅਕਾਲੀ ਦਲ ਕੋਈ ਕੈਂਡੀਡੇਟ ਨਹੀਂ, ਅਕਾਲੀ ਦਲ ਦੀ ਇਲੈਕਸ਼ਨ ਲੜਨੀ।
ਹਾਂ।
ਇਹਨਾਂ ਨੇ ਉਸ ਤੋਂ ਬਾਅਦ ਰਾਜ ਸਭਾ ਮੈਂਬਰ ਦਿੱਤੇ, ਉਹਨਾਂ 'ਚ ਕੋਈ ਇੱਕ ਵਲੰਟੀਅਰ ਨੂੰ ਟਿਕਟ ਦਿੱਤੀ ਹੋਵੇ। ਉਸ ਤੋਂ ਬਾਅਦ ਜਿਮਨੀ ਚੋਣਾਂ ਆਈਆਂ, ਭਾਵੇਂ ਉਹ ਗਿੱਦੜਬਾਹੇ ਦੀ ਚੋਣ ਆ, ਭਾਵੇਂ ਉਹ ਤਰਨ ਤਾਰਨ ਦੀ ਚੋਣ ਆ, ਇਹਨਾਂ ਦੇ ਵਲੰਟੀਅਰ ਜਿਹੜੇ ਝੰਡੇ ਚੱਕ ਕੇ ਫਿਰਦੇ ਹੁੰਦੇ ਸੀਗੇ।
ਇਹ ਸਬਕ ਇਹਨਾਂ ਨੂੰ ਕਿਸੇ ਹੋਰ ਪਾਰਟੀ ਨੇ ਨਹੀਂ ਸਿਖਾਇਆ, ਇਹਨਾਂ ਦੇ ਵਲੰਟੀਅਰ ਨੇ ਸਿਖਾਇਆ ਵੀ ਸਾਨੂੰ ਤੁਸੀਂ ਬਾਹਰੋਂ ਲਿਆ ਕੇ ਜਦੋਂ ਉਮੀਦਵਾਰ ਸਾਡੇ ਥਾਪੋਗੇ, ਜਿਨ੍ਹਾਂ ਦੇ ਉਲਟ ਅਸੀਂ ਪ੍ਰਚਾਰ ਕਰਦੇ ਰਹੇ ਹਾਂ, ਜਿਨ੍ਹਾਂ ਦੇ ਉਲਟ ਪਿੰਡਾਂ 'ਚ ਲੜਾਈ ਲੜਦੇ ਰਹੇ ਹਾਂ, ਅੱਜ ਉਹੀ ਆ ਕੇ ਜਦੋਂ ਉਹਨਾਂ ਦੇ ਸਿਰ ਤੇ ਬੈਠੂਗਾ ਤੇ ਵਰਕਰ ਨਹੀਂ ਬਰਦਾਸ਼ਤ ਕਰਨਗੇ।
ਹੂੰ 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 ਪਰ ਪਰ ਪ੍ਰਭਜੋਤ, ਸਵਾਲ ਤਾਂ ਇਹ ਹੈ ਨਾ ਕਿ ਹੁਣ ਜਿੱਤ ਹਾਰ ਦੀ ਜੇ ਗੱਲ ਕਰੀਏ, ਦਸ ਹਜ਼ਾਰ ਦੇ ਨੇੜੇ ਦੀ ਲੀਡ ਚੱਲਦੀ ਪਈ ਹੈ ਇਹਨਾਂ ਦੇ ਕੈਂਡੀਡੇਟ ਦੀ, ਫਿਰ ਜਿਹੜਾ ਜਿੱਤਦਾ ਹੁੰਦਾ ਪ੍ਰਭ ਹਾਂ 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 ਸਰਕਾਰ ਦੀ ਲੀਡ ਹੈ ਜੀ ਇਹ।
ਉਹ ਕੈਂਡੀਡੇਟ ਦੀ ਲੀਡ ਨਹੀਂ ਬੇਦੀ ਸਾਹਿਬ, ਉਹ ਸਰਕਾਰ ਦੀ ਲੀਡ ਹੈ, ਉਹ ਭਗਵੰਤ ਮਾਨ ਸਰਕਾਰ ਦੀ ਲੀਡ ਹੈ, ਉਹ
ਹੂੰ
ਦੇਖੋ,
ਕੇਜਰੀਵਾਲ ਦੀ ਲੀਡ ਹੈ।
ਹੂੰ ਹੂੰ ਹਾਂ ਹੂੰ ਹੂੰ
ਉਹ ਜਿਹੜਾ ਡੰਡਾ ਤੰਤਰ ਚੱਲਿਆ, ਜਿਹੜੀ ਬਦਮਾਸ਼ੀ ਗੁੰਡਾਗਰਦੀ ਹੋਈ, ਜਿਹੜਾ ਨਸ਼ਾ ਵੰਡਿਆ, ਜਿਹੜੇ ਪੈਸੇ ਵੰਡੇ, ਜਿਹੜਾ ਜਿਹੜਾ ਇਹਨਾਂ ਨੇ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕੀਤਾ, ਉਹਦੀ ਲੀਡ ਹੈ ਇਹ।
ਹੂੰ
ਇਹ ਹਰਮੀਤ ਸਿੰਘ ਸੰਧੂ ਦੀ ਲੀਡ ਹੈ, ਆਮ ਆਦਮੀ ਪਾਰਟੀ ਦੀ ਲੀਡ ਨਹੀਂ ਹੈ।
ਹੂੰ
ਕਾਂਗਰਸ ਅਮੀਰ ਧਨਾੜ ਬੰਦੇ ਨੂੰ ਲਿਆ ਕੇ ਖੜਾ ਕਰ ਸਕਦੀ ਆ, Akali Dal ਇੱਕ ਗੈਂਗਸਟਰ ਨੂੰ
ਹਾਂ
ਇਹ ਨਸ਼ਾ ਮਾਫੀਆ ਨੂੰ ਲੈ ਕੇ ਖੜਾ ਕਰ ਸਕਦੇ ਆ,
ਖੜਾ, ਗੈਂਗਸਟਰ ਨੂੰ ਰਿਸ਼ਤੇਦਾਰਾਂ ਨੂੰ ਲਿਆ ਕੇ ਖੜਾ ਕਰ ਸਕਦੀ ਆ, ਤੇ ਆਮ ਆਦਮੀ ਪਾਰਟੀ ਇੱਕ ਸਾਫ਼ ਸੁਥਰੇ ਬੰਦੇ ਨੂੰ ਲਿਆ ਕੇ ਖੜਾ ਕਰ ਦੇਵੇ ਤੇ ਉਹਦੇ ਤੇ ਉਂਗਲਾਂ ਉੱਠਦੀਆਂ ਨੇ।
ਹੂੰ ਹੂੰ ਹੂੰ
ਆਪਣੇ ਅੰਦਰ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਸਾਰੀਆਂ ਪਾਰਟੀਆਂ ਨੂੰ। ਉਹ ਕੀ ਨੇ ਕੈਂਡੀਡੇਟ, ਉਹਨਾਂ ਦਾ ਬੈਕਗ੍ਰਾਉਂਡ ਕੀ ਆ, ਪਿਛੋਕੜ ਕੀ ਆ, ਉਹ ਇਹ ਚੈੱਕ ਕਰਨ।
ਹੂੰ ਹੂੰ
ਜੇ ਧਰਮੀ ਫੌਜੀ ਕਹਿੰਦੇ
ਇਹ ਤਾਂ ਇਹੀ ਦੱਸ ਦੇਣ ਨਾ,
ਹੂੰ
ਆ, ਜੇ
ਬੈਕਗ੍ਰਾਉਂਡ ਤਾਂ ਇਹ ਦੱਸ ਸਕਦੇ ਨੇ।
ਹਾਂ
ਧਰਮੀ ਫੌਜੀ ਕਹਿੰਦੇ ਆ ਤੇ ਅੱਜ ਚਾਲੀ ਸਾਲ ਹੋ ਗਏ ਸੀ ਇਸ ਗੱਲ ਨੂੰ, ਉਦੋਂ ਕਿਉਂ ਨਹੀਂ ਧਰਮੀ ਫੌਜੀ ਨੂੰ ਆਪਣੀ ਸਰਕਾਰ ਵੇਲੇ ਚੇਅਰਮੈਨੀ ਦੇ ਦਿੱਤੀ, ਕੋਈ ਰਾਜ ਸਭਾ 'ਚ ਭੇਜਤਾ, ਕੋਈ ਲਾ ਦਿੰਦੇ ਉਹਨੂੰ ਟੈਗ, ਅੱਜ ਹੀ ਯਾਦ ਆਈ ਸੀ।
ਹਾਂ ਹੂੰ ਹੂੰ
ਦੇਖੋ ਜੀ, ਪਹਿਲੇ ਦਿਨ ਤੋਂ ਧਰਮੀ ਫੌਜੀ ਆ, ਪੰਥ ਦੀ ਕੋਈ ਗੱਲ ਆਉਂਦੀ ਹੈ, ਸ਼੍ਰੋਮਣੀ Akali Dal ਉਹਨਾਂ ਨਾਲ ਡਟ ਕੇ ਖੜਦਾ ਰਿਹਾ।
ਹਾਂ ਹੂੰ
ਇਹਨਾਂ ਦੇ ਧਰਮੀ ਫੌਜੀ ਜਿਨ੍ਹਾਂ ਨੂੰ ਕਹਿ ਰਹੇ ਵੀ ਧਰਮੀ ਫੌਜੀ ਮੰਨਣ ਤੋਂ ਇਨਕਾਰ ਕਰ ਰਹੇ ਆ, ਉਹਨਾਂ ਨੂੰ ਐਸਜੀਪੀਸੀ ਨੌਕਰੀ ਵੀ ਦਿੱਤੀ ਹੋਈ ਆ।
ਹੂੰ
ਹਮੇਸ਼ਾ Akali Dal ਪੰਜਾਬ ਦੀ ਲੜਾਈ ਲੜਦਾ ਰਿਹਾ। ਮੈਂ ਇਸ ਗੱਲ ਤੋਂ ਇਹਨਾਂ ਦਾ ਧੰਨਵਾਦ ਕਰ ਰਿਹਾ ਵੀ ਇਹ ਦੋ ਹਜ਼ਾਰ ਬਾਈ ਵਾਲੀ ਸਟੇਟਮੈਂਟ ਜਿਹਦੇ 'ਚ ਇਹਨਾਂ ਦੇ ਸੀਐਮ ਜਿਹੜੇ ਬਣੇ ਨਹੀਂ ਸੀਗੇ, ਉਹ ਕਹਿੰਦੇ ਹੁੰਦੇ ਸੀਗੇ ਵੀ ਇਹ ਤਰਨ ਤਾਰਨ ਨੂੰ ਬਚਾਉਣਾ ਤਾਂ ਚਿੱਟੇ ਦੇ ਮਾਫੀਏ ਨੂੰ ਹਰਾਉਣਾ ਪਊਗਾ।
ਹੂੰ ਹੂੰ
ਅੱਜ ਉਹਨੂੰ ਨਾਲ ਗੱਡੀ 'ਚ ਬਿਠਾ ਕੇ, ਗੱਡੀ 'ਚ ਨਾਲ ਲਮਕਾ ਕੇ ਇਹ ਕਹਿ ਰਿਹਾ ਵੀ ਇਹਦੇ ਵਰਗਾ ਸਾਫ਼ ਸੁਥਰਾ ਬੰਦਾ ਕੋਈ ਨਹੀਂ।
ਹੂੰ
ਸੋ ਇਹਨਾਂ ਦਾ ਮੈਂ ਧੰਨਵਾਦ ਕਰੂੰਗਾ ਵੀ ਆਪਦੇ ਸੀਐਮ ਦੀ ਦੇਖੋ ਕਿਵੇਂ ਚੇਂਜ ਕਰਦੇ ਆ। ਜਿਹੜੇ ਅੱਜ ਕਿੱਥੇ ਗਏ, ਉਹ ਕਹਿੰਦੇ ਜੀਤ ਪੈਂਚਰ ਵਾਲਿਆਂ ਨੂੰ ਟਿਕਟ ਮਿਲੂਗੀ, ਫਲਾਨੇ ਜੂਸ ਦੀ ਰੇਹੜੀ ਵਾਲਿਆਂ ਨੂੰ ਟਿਕਟ ਮਿਲੂਗੀ।
ਹਾਂ ਹੂੰ
ਅੱਜ ਮੈਂ ਕਹਿੰਦਾ ਵੀ ਉਹ ਕੈਂਡੀਡੇਟ ਗਏ ਕਿੱਥੇ?
ਹੂੰ ਹੂੰ
ਠੀਕ ਹੁੰਦਾ ਜੇ ਤਰਨ ਤਾਰਨ 'ਚ ਕੋਈ ਬੰਦਾ ਜਿਹੜਾ ਗਲੀਆਂ 'ਚ ਪੋਸਟਰ ਲਾਉਂਦਾ ਸੀ, ਜੇ ਉਹਨੂੰ ਟਿਕਟ ਦੇ ਦਿੰਦੇ, ਕੀ ਇਹਨਾਂ ਨੂੰ ਸ਼ੱਕ ਸੀਗਾ ਵੀ ਹਰਮੀਤ ਸੰਧੂ ਤਾਂ ਲੈ ਕੇ ਗਏ ਵੀ ਪੰਜ ਸੱਤ ਤਿੰਨ ਵਾਰੀ ਐਮਐਲਏ ਰਿਹਾ, ਪੰਜ ਸੱਤ ਦਸ ਹਜ਼ਾਰ ਵੋਟ ਬੰਦੇ ਕੋਲ ਹੁੰਦੀ ਆ, ਵੀ ਇਹਨੂੰ ਲੈ ਜਾਈਏ ਅਸੀਂ?
ਹੂੰ ਹੂੰ
ਜੇ ਆਪਦੇ
ਉਹ ਫੈਕਟਰ
ਤੁਸੀਂ
ਮੈਂ ਕਹਿੰਦਾ ਵੀ ਮੈਂ ਕਹਿੰਦਾ ਵੀ ਜੇ ਆਪਦੇ ਕਿਸੇ ਵਰਕਰ ਨੂੰ ਜੇ ਟਿਕਟ ਦੇ ਦਿੰਦੇ, ਉਹ 'ਚ ਕੀ ਕਮੀ ਸੀ, ਉਹ ਵਜ੍ਹਾ
ਵੈਸੇ ਵੈਸੇ ਉਹ ਫੈਕਟਰ ਕੰਮ ਕਰ ਗਿਆ। ਹਾਂ ਹਾਂ ਹੂੰ
Akali Dal ਵੀ ਤਾਂ ਨਵੇਂ ਬੰਦੇ ਨੂੰ ਲਿਆ ਕੇ ਟਿਕਟ ਦਿੱਤੀ, ਉਹਨਾਂ ਨੇ ਕਿਹੜਾ ਪੁਰਾਣੇ ਨੂੰ ਦਿੱਤੀ ਆ, ਉਹਨਾਂ ਨੇ
ਕੀ ਸੀ?
ਹੂੰ
ਵੀ ਹੁਣੇ ਹੀ ਸ਼ਾਮਲ ਕਰਾ ਕੇ ਦਿੱਤੀ ਆ।
ਹੂੰ
ਇਹੀ ਗੱਲ ਜੇ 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 ਤੁਸੀਂ ਜੇ ਤੁਸੀਂ ਅਕਾਲੀ ਕਾਂਗਰਸ ਪਾਰਟੀ ਦੀ ਰੀਸ ਕਰਨੀ ਆ,
ਸਾਰੀਆਂ ਪਾਰਟੀਆਂ 'ਚ ਇਹ ਚੀਜ਼ਾਂ ਚੱਲਦੀਆਂ ਨੇ।
ਹਾਂ
ਫਿਰ ਪੰਜਾਬ ਦੇ ਵਿੱਚ ਬਾਨਵੇਂ ਐਮਐਲਏ ਲੋਕਾਂ ਨੇ ਤੁਹਾਨੂੰ ਤਾਂ ਜਿਤਾਏ ਸੀਗੇ ਵੀ ਸਾਰੇ ਅਸੀਂ ਨਵੇਂ ਬੰਦੇ ਲਿਆਵਾਂਗੇ।
ਪੰਜਾਹ ਦੇ ਕਰੀਬ ਬੰਦੇ ਨਵੇਂ ਨਵੇਂ ਮੁੰਡਿਆਂ ਨੂੰ ਐਮਐਲਏ ਬਣਾਇਆ ਗਿਆ ਸਰਕਾਰ ਦੇ ਵਿੱਚ, ਪੰਜਾਹ ਦੇ ਕਰੀਬ ਨਵੇਂ ਨੌਜਵਾਨ ਬੱਚੇ ਚੇਅਰਮੈਨ ਅੱਜ ਵੀ ਆ ਲੁਧਿਆਣੇ 'ਚ, ਕੱਲ ਵੀ ਇੱਕ ਨਵੇਂ ਵਰਕਰ ਦੀ
ਹੂੰ ਹੂੰ
ਮੈਂ ਕਹਿੰਦਾ ਇੱਕ ਰਾਜ ਸਭਾ ਮੈਂਬਰ
ਚੇਅਰਮੈਨੀ
ਹਾਂ
ਦੱਸਣ ਜਿਹੜਾ ਕਿਸੇ ਨਵੇਂ ਨੂੰ ਬਣਾਇਆ ਹੋਵੇ।
ਜੁਆਇਨਿੰਗ ਹੋਈ ਹੈ।
ਹੂੰ
ਜੁਆਇਨਿੰਗ ਜਿਹਦੀ ਛੋਟੇ ਜਿਹੇ ਘਰੋਂ ਆ ਖੰਗੂੜਾ ਮੁੰਡਾ, ਇਹਨੂੰ ਜ਼ਿਲ੍ਹਾ ਦਾ ਚੇਅਰਮੈਨ ਲਾਇਆ ਗਿਆ ਕੱਲ, ਪਰਸੋਂ ਕਿਸੇ ਹੋਰ ਨੂੰ ਲਾਇਆ
ਹਾਂ
ਹੁਣ ਤਾਂ ਛੇ ਮਹੀਨੇ ਰਹਿ ਗਏ ਜੀ, ਹੁਣ ਤਾਂ ਲੰਘ ਗਿਆ ਮੇਲਾ,
ਗਿਆ। ਇਹ
ਹੂੰ
ਹੁਣ ਤਾਂ ਮੇਲਾ ਲੰਘ ਗਿਆ, ਛੇ ਮਹੀਨੇ ਰਹਿ ਗਏ।
ਦੇਖੋ, ਸਾਰੇ ਆਮ ਘਰਾਂ ਦੇ ਵਰਕਰਾਂ ਨੂੰ, ਅਸੀਂ ਵੀ ਆਮ ਘਰਾਂ ਚੋਂ ਹੀ ਆ, ਸਾਨੂੰ ਵੀ ਟਿਕਟਾਂ ਮਿਲੀਆਂ, ਅਸੀਂ ਵੀ ਬਣੇ ਆ।
ਹੂੰ
ਆਮ ਘਰਾਂ ਨੂੰ ਜੇ ਸਾਨੂੰ ਮੌਕਾ ਦਿੱਤਾ।
ਇਸ ਤਰ੍ਹਾਂ ਇਸ ਤਰ੍ਹਾਂ।
ਕੋਈ ਸੁਣਵਾਈ ਹੋ ਰਹੀ ਹੈ ਜਾਂ ਹੋਵੇਗੀ?
ਦੇਖੋ, ਬਿਲਕੁਲ ਠੀਕ ਗੱਲ ਹੈ। ਅਸਲ ਦੇ ਵਿੱਚ ਪਹਿਲਾਂ ਤਾਂ ਮੈਂ ਤੁਹਾਨੂੰ ਇਸ ਗੱਲ ਦਾ ਜਵਾਬ ਦਿਆਂ, ਹਾਰਨ ਵਾਲੀ ਧਿਰ ਨੂੰ ਮੇਰਾ ਖਿਆਲ ਜ਼ਿਆਦਾ ਸਵਾਲ ਹੋਣੇ ਚਾਹੀਦੇ ਨੇ, ਤੁਸੀਂ ਮੈਨੂੰ ਸਵਾਲ ਘੱਟ ਪੁੱਛ ਰਹੇ ਹੋ। ਮੇਰੇ ਕੋਲ ਜਵਾਬ ਬਹੁਤ ਸਾਰੇ ਨੇ, ਮੈਨੂੰ ਥੋੜਾ ਸਮਾਂ ਦਿਓ। ਬੇਨਤੀ ਹੈ ਬੇਦੀ ਸਾਹਿਬ ਕਿ ਤੁਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਬਿਆਨ ਦੀ ਗੱਲ ਕੀਤੀ ਸੀ। ਦੇਖੋ, ਇੱਕ ਨਾ ਅਸੀਂ ਆਮ ਬੋਲਚਾਲ ਦੀ ਭਾਸ਼ਾ 'ਚ ਸਾਡੇ ਖਾਸ ਕਰਕੇ ਮਾਲਵਾ ਜਿਹੜਾ ਖਿੱਤਾ ਉਹਦੇ 'ਚ ਆਮ ਤੌਰ ਤੇ ਬਾਪੂ, ਬੇਬੇ, ਤੂੰ ਇਦਾਂ ਕਹਿ ਦਿੰਦੇ ਹਾਂ ਅਸੀਂ।
ਜੀ,
ਕੋਈ ਖਾਸ ਨਹੀਂ ਇਹ ਵੱਡੀ ਗੱਲ ਕਿ ਵੀ ਹਾਂ ਜ਼ਰੂਰੀ ਵੀ ਹਰ ਵੇਲੇ ਤੁਸੀਂ ਤੁਸੀਂ, ਇਹਦਾ ਮਤਲਬ ਇਹ ਨਹੀਂ ਵੀ ਸਾਡੇ ਮਨਾਂ 'ਚ ਕੋਈ ਸਤਿਕਾਰ ਦੀ ਕਮੀ ਹੈ ਆਪਣੀ ਮਾਂ ਜਾਂ ਬਾਪ ਦੇ ਪ੍ਰਤੀ। ਤੇ ਬਾਪੂ ਤੂੰ, ਬੇਬੇ ਤੂੰ ਆਮ ਭਾਸ਼ਾ ਦਾ ਲਫ਼ਜ਼ ਹੈ ਸਾਡੇ ਪਿੰਡਾਂ ਦੀ, ਇਹ ਆਪਾਂ ਨੂੰ ਸਮਝਣਾ ਪੈਣਾ। ਤੇ ਜੇ ਉਹਨਾਂ ਨੇ ਸਹਿਜ ਸੁਭਾਅ ਇੱਕ ਗੱਲ ਕਰਦਿਆਂ ਕਰਦਿਆਂ ਫਲੋ ਦੇ ਵਿੱਚ ਸਰਦਾਰ ਬੂਟਾ ਸਿੰਘ ਦੇ ਬਾਰੇ ਇਹ ਗੱਲ ਕਹਿ ਦਿੱਤੀ ਕਿ ਇੱਕ ਸਰਦਾਰ ਬੂਟਾ ਸਿੰਘ ਸੀ ਕਾਲਾ ਰੰਗ ਦਾ, ਤਾਂ ਉਹਦੇ ਵਿੱਚ ਦੇਖੋ, ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਮੰਤਵ ਨਹੀਂ ਸੀ ਕੋਈ ਐਸੀ ਕਮਿਊਨਿਟੀ ਦੇ ਬਾਰੇ ਕੋਈ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਨੂੰ ਠੇਸ ਪਹੁੰਚਾਉਣ ਦਾ।
ਤੁਹਾਨੂੰ ਲੱਗਦਾ ਕਿ ਠੀਕ ਸੀ ਬਿਆਨ ਉਹ?
ਉਹ ਇੱਕ ਸਹਿਜ ਸੁਭਾਅ ਇੱਕ ਫਲੋ ਦੇ ਵਿੱਚ ਕਿਹਾ ਗਿਆ ਬਿਆਨ ਸੀ। ਆਮ ਜਿਹੜੀ ਆਪਾਂ ਆਮ ਸਾਦੀ ਬੋਲਚਾਲ ਦੀ ਸਾਰੀ ਭਾਸ਼ਾ, ਬੋ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਉਹਨਾਂ ਨੇ ਗੱਲ ਕੀਤੀ। ਇਹਦੇ ਵਿੱਚ ਇਸ ਤਰ੍ਹਾਂ ਦਾ ਜਿੰਨਾ ਦਾ ਉਹਨਾਂ ਨੇ ਗੜੀ ਸਾਹਿਬ ਨੇ ਨੋਟਿਸ ਲਿਆ, ਮੈਂ ਇੱਕ ਸਵਾਲ ਪੁੱਛਦਾ, ਮੈਨੂੰ ਦੇਣ ਬੱਬਲ ਜੀ ਜਵਾਬ। ਇਹਨਾਂ ਦੇ ਖਡੂਰ ਸਾਹਿਬ ਤੋਂ ਐਮਐਲਏ ਹੈ ਮਨਜਿੰਦਰ ਸਿੰਘ ਲਾਲਪੁਰਾ, ਉਸ ਵਿਅਕਤੀ ਦੇ ਉੱਤੇ ਇਹ ਸੁਪਰੀਮ ਕੋਰਟ ਦੀ ਰੂਲਿੰਗ ਮੁਤਾਬਕ ਉਸ ਨੂੰ ਹੁਣ ਤੱਕ ਸੀਟ ਤੋਂ ਲਾਂਭੇ ਕਰਨਾ ਚਾਹੀਦਾ ਸੀ ਐਮਐਲਏ ਦੀ। ਉਹਦੇ ਉੱਤੇ ਜਿਸ ਜਿਸ ਤਰ੍ਹਾਂ ਦਾ ਕੇਸ ਹੈ, ਇੱਕ ਦਲਿਤ ਕੁੜੀ ਦੀ ਛੇੜਛਾੜ ਦੇ ਕੇਸ ਦੇ ਵਿੱਚ ਉਸ ਵਿਅਕਤੀ ਨੂੰ ਦੋ ਸਾਲ ਦੀ ਸਜ਼ਾ ਹੋਈ ਹੈ। ਮੈਂ ਪੁੱਛਦਾ ਗੜੀ ਸਾਹਿਬ ਦੀ ਜ਼ਬਾਨ ਉਹਦੇ ਤੇ ਕਿਉਂ ਬੰਦ ਹੈ? ਕਿਉਂਕਿ ਦੂਜੇ ਪਾਸੇ ਆਮ ਆਦਮੀ ਪਾਰਟੀ ਸਰਕਾਰ ਹੈ, ਵਿਧਾਇਕ ਹੈ, ਕੇਜਰੀਵਾਲ ਹੈ। ਇਸ ਪਾਸੇ ਕਿਉਂਕਿ ਗੱਲ ਇਹ ਹੈ ਵੀ ਉਹ ਗਰੀਬ ਦਲਿਤ ਦੀ ਕੁੜੀ ਸੀ, ਇਸ ਕਰਕੇ ਜ਼ਬਾਨ ਨਹੀਂ ਖੁੱਲੀ, ਤੇ ਇਧਰੋਂ ਕਿਉਂਕਿ ਪੋਲੀਟੀਕਲ ਮਾਈਲੇਜ ਮਿਲ ਜਾਣੀ ਸੀ, ਇਧਰੋਂ ਗਾਂਹ ਟਿਕਟ ਦੀ ਆਸ ਹੈ ਫਗਵਾੜੇ ਤੋਂ ਵੀ ਅਸੀਂ ਜੋਗਿੰਦਰ ਸਿੰਘ ਮਾਨ ਦੀ ਟਿਕਟ ਕੱਟ ਕੇ ਤੇ ਕੱਲ ਨੂੰ ਮੈਂ ਟਿਕਟ ਦਾ ਦਾਅਵਾ ਕਰੂੰਗਾ। ਇੱਕ ਮਿੰਟ ਮੇਰੀ ਗੱਲ ਸੁਣ ਲਓ। ਇਸ ਵਾਸਤੇ ਗੜੀ ਸਾਹਿਬ ਦੀ ਜ਼ਬਾਨ ਨਹੀਂ ਖੁੱਲੀ, ਤੇ ਦੂਸਰੇ ਪਾਸੇ ਕਿਉਂਕਿ ਉਹ ਗਰੀਬ ਦਲਿਤ ਦੀ ਕੁੜੀ ਸੀ, ਉਧਰੋਂ ਕੋਈ ਫਾਇਦਾ ਨਹੀਂ ਮਿਲਣਾ ਸੀ, ਇਸ ਕਰਕੇ ਉਧਰੋਂ ਉਸ ਵਾਲੇ ਪਾਸੇ ਧਿਆਨ ਨਹੀਂ ਦਿੱਤਾ ਕਿ ਇਸ ਮੁੱਦੇ ਨੂੰ ਇੰਨਾ ਹਾਈਲਾਈਟ ਕੀਤਾ ਗਿਆ ਜਿਹਦੇ ਚ ਉਹਨਾਂ ਨੇ ਕਿਸੇ ਦਾ ਕੋਈ ਇਸ ਤਰ੍ਹਾਂ ਦਾ ਜਾਤੀ ਦਾ ਨਾਂ ਨਹੀਂ ਲਿਆ, ਕੋਈ ਕਿਸੇ ਤਰ੍ਹਾਂ ਦੀ ਕਿਸੇ ਦੀ ਕੋਈ ਬੇਇੱਜ਼ਤੀ ਕਰਨ ਦੀ ਕੋਈ ਇਰਾਦਾ ਨਹੀਂ ਸੀਗਾ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਾਂਗਰਸ ਪਾਰਟੀ ਦੀ ਹਾਰ ਦੀ, ਮੈਂ ਸਪਸ਼ਟ ਕਰ ਦਿਆਂ ਮੇਰੇ ਵੀਰ ਨੂੰ, ਸਾਡਾ ਉਮੀਦਵਾਰ ਨਵਾਂ ਸੀ, ਸਾਡਾ ਉਮੀਦਵਾਰ ਸ਼ਰੀਫ ਸੀ, ਇਮਾਨਦਾਰ ਸੀ, ਕੋਈ ਕਮੀ ਨਹੀਂ ਸੀ। ਦਿੱਕਤ ਕਿੱਥੇ ਆਈ? ਸਾਡੇ ਜਿਹੜੇ ਪਹਿਲਾਂ ਕਾਂਗਰਸ ਪਾਰਟੀ ਦੇ ਸਾਡੇ ਉਮੀਦਵਾਰ ਹੋਇਆ ਕਰਦੇ ਸੀ ਡਾਕਟਰ ਧਰਮਵੀਰ ਅਗਨੀਹੋਤਰੀ, ਉਹਨਾਂ ਦੇ ਇੰਤਕਾਲ ਹੋਇਆ ਤਕਰੀਬਨ ਤਿੰਨ ਸਾਲ ਤੋਂ ਸਮਾਂ ਜਾਂ ਉਸ ਤੋਂ ਜ਼ਿਆਦਾ ਸਮਾਂ ਹੋ ਗਿਆ। ਉਸ ਤੋਂ ਬਾਅਦ ਬਿਲਕੁਲ ਉੱਥੇ ਸਾਡੀ ਇਹ ਪਰਫਾਰਮੈਂਸ 'ਚ ਕਮੀ ਰਹੀ। ਕਾਂਗਰਸ ਪਾਰਟੀ ਦਾ ਜਿਹੜਾ ਸਟਰਕਚਰ ਹੈਗਾ ਉਹ ਪਿਛਲੇ ਸਮੇਂ ਦੇ ਵਿੱਚ ਉਸ ਤਰੀਕੇ ਨਾਲ ਨਹੀਂ ਅਸੀਂ ਫਲਰਿਸ਼ ਕਰ ਸਕੇ। ਸਾਡੇ ਕੁਝ ਐਮਸੀ ਜਿਹੜੇ ਇਲੈਕਸ਼ਨਾਂ ਲੜੇ ਹੋਏ, ਜਿੱਤੇ ਹੋਏ, ਉਹ ਵੀ ਸ਼ਿਫਟ ਕਰਕੇ Akali Dal 'ਚ ਚਲੇ ਗਏ, ਕਿਉਂਕਿ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਕਿਸੇ ਨੇ ਉਸ ਜ਼ੋਰਦਾਰ ਤਰੀਕੇ ਨਾਲ ਨਹੀਂ ਚੱਕਿਆ। ਇਸ ਕਰਕੇ ਸਾਡਾ ਕਿਤੇ ਨਾ ਕਿਤੇ ਅਸੀਂ ਮਹਿਸੂਸ ਕੀਤਾ, ਮੈਂ ਉਸ ਇਲੈਕਸ਼ਨ ਦੇ ਵਿੱਚ ਮਹਿਸੂਸ ਕੀਤਾ ਕਿ ਸਟਰਕਚਰ ਦੀ ਕਮੀ ਸੀ, ਇਸ ਕਰਕੇ ਸਾਡਾ ਨੁਕਸਾਨ ਹੋਇਆ। ਅੱਗੋਂ ਨਹੀਂ ਹੋਏਗਾ, ਸਾਡੇ ਕੋਲ ਇੱਕ ਹੁਣ ਤਕੜਾ ਉਮੀਦਵਾਰ ਆ ਗਿਆ, ਉਹ ਕਰੇਗਾ।
ਇੱਕ ਇੱਕ ਲੈ ਲਈਏ। ਹਾਂਜੀ,
ਦੇਖੋ ਜੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਉਲਟ ਲੜ ਰਿਹਾ ਸੀਗਾ, ਸਰਕਾਰ ਦੇ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਬਹੁਤ ਇਹੋ ਜਿਹੇ ਬੰਦੇ ਸੀ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ ਲੱਗੇ ਹੋਏ ਸੀਗੇ। ਅੱਜ ਦੇਖੋ, ਵਾਰਸ ਪੰਜਾਬ ਦੀ ਜਥੇਬੰਦੀ, ਮੈਂ ਸਤਿਕਾਰ ਕਰਦਾ ਇਹਨਾਂ ਜਿਹੜੇ ਚੋਣ ਲੜੇ ਆ, ਉਹਨਾਂ ਨੇ ਇਹ ਸਟੇਟਮੈਂਟ ਦਿੱਤੀ ਆ ਹਾਰਨ ਤੋਂ ਬਾਅਦ ਵੀ ਜੇ ਮੈਂ ਚੋਣ ਨਾ ਲੜਦਾ ਤਾਂ ਸ਼੍ਰੋਮਣੀ ਅਕਾਲੀ ਦਲ ਚੋਣ ਜਿੱਤ ਜਾਣੀ ਸੀਗੀ। ਸੋ ਸਾਨੂੰ ਜਿੱਥੇ ਬਾਹਰੀਆਂ ਤਾਕਤਾਂ ਵੀ ਲੱਗੀਆਂ ਸਾਨੂੰ ਹਰਾਉਣ ਨੂੰ, ਸਾਨੂੰ ਘਰ ਦੇ ਵਿੱਚ ਵੀ ਬਹੁਤ ਤਾਕਤਾਂ ਲੱਗੀਆਂ ਹੋਈਆਂ ਸੀਗੀਆਂ ਹਰਾਉਣ ਵਾਸਤੇ।
ਹੂੰ ਇੱਕ ਲਾਸਟ ਕਮੈਂਟ ਲਾਸਟ ਕਮੈਂਟ ਬੱਬਲ ਜੀ ਦਾ ਲੈ ਲੈਂਦੇ ਆ, ਫਿਰ ਆਪਾਂ ਵਾਈਂਡ ਅਪ ਕਰਦੇ ਆ।
ਅਸੀਂ ਅਸੀਂ ਇਲੈਕਸ਼ਨਾਂ ਲੜੀਆਂ ਵਿਕਾਸ ਦੇ ਮੁੱਦੇ ਤੇ, ਕੰਮਾਂ ਦੇ ਮੁੱਦੇ ਤੇ, ਨਸ਼ੇ ਦਾ ਲੱਕ ਤੋੜਿਆ, ਬੁਲਡੋਜ਼ਰ ਚੱਲੇ ਆ, ਕਿੰਨੇ ਸੌ ਪਰਚਾ ਆਇਆ, ਹੌਲੀ ਹੌਲੀ
ਆਪਾਂ ਗਿਆਰ੍ਹਵੇਂ ਰਾਉਂਡ ਦਾ ਵੀ ਦੱਸਣਾ। ਹਾਂਜੀ, ਚਲੋ। ਹੂੰ ਹਾਂ ਹੂੰ
ਇੱਕ ਵੀ ਪਰਚਾ ਦੱਸ ਦੇਣ ਜਿਹੜਾ ਇਹ ਨਸ਼ੇ ਦੇ ਕਰਕੇ ਉਹ ਜਿਹੜਾ ਬੁਲਡੋਜ਼ਰ ਚੱਲਿਆ, ਬੁਲਡੋਜ਼ਰ ਬੁਲਡੋਜ਼ਰ ਇਹਨਾਂ ਨੇ ਚਲਾਇਆ ਸਿਰਫ ਉਹਨੂੰ ਐਨਕਰੋਚਮੈਂਟ ਕਹਿ ਕੇ,
ਇੱਕ ਕੱਲੇ ਕੱਲੇ
ਹੂੰ
ਕੋਈ ਨਸ਼ੇ ਦੇ ਮੁੱਦੇ ਤੇ ਇੱਕ ਵੀ ਪਰਚਾ ਦਿਖਾ ਦੇਣ।
ਨਹੀਂ ਨਹੀਂ ਨਹੀਂ, ਨਸ਼ੇ ਦੇ ਵਪਾਰੀਆਂ ਦੇ ਘਰਾਂ ਤੇ ਬੁਲਡੋਜ਼ਰ ਚੱਲਿਆ।
ਇਹ ਬਹੁਤ ਬਹੁਤ ਵੱਡਾ
ਹੈ ਹੀ ਨਹੀਂ,
ਕੱਲ ਡੀਸੀਪੀ
ਸਵਾਲ ਹੈ ਇਹਨਾਂ ਦਾ।
ਹੈ ਹੀ ਨਹੀਂ,
ਕੱਲ ਹੀ
ਹਾਂ
ਇਹਨਾਂ ਨੂੰ ਪਤਾ ਹੀ ਨਹੀਂ।
ਡੀਸੀਪੀ ਸਾਹਿਬ ਨੇ ਬਿਆਨ ਦਿੱਤਾ ਵੀ ਸੋਲਾਂ ਸੌ ਸੋਲਾਂ ਸੌ ਪਰਚਾ ਕੱਲਾ ਲੁਧਿਆਣੇ
ਸਾਰੀ ਦੁਨੀਆ ਨੂੰ ਪਤਾ ਨਕਸ਼ਾ ਪਾਸ ਨਹੀਂ ਜਿਹਦਾ ਉੱਥੇ ਬੁਲਡੋਜ਼ਰ ਚਲਾਇਆ।
ਕਮਾਲ ਹੋ ਗਈ ਯਾਰ
ਲੁਧਿਆਣੇ 'ਚ ਨਸ਼ੇ ਨਸ਼ੇ ਦੇ ਸਮਗਲਰਾਂ ਤੇ ਹੋਇਆ। ਨਸ਼ੇ ਨੂੰ ਨਕੇਲ ਪਾਈ ਜਾ ਰਹੀ ਆ।
ਹੂੰ
ਛਪੰਜਾ ਹਜ਼ਾਰ ਨੌਕਰੀਆਂ ਅੱਜ ਤੱਕ ਇਹਨਾਂ ਨੇ ਨਹੀਂ ਦਿੱਤੀਆਂ, ਪੰਤਾਲੀ ਸੌ ਕੱਲੀਆਂ ਪੁਲਿਸ 'ਚ ਭਰਤੀਆਂ ਹੋ ਗਈਆਂ ਆ ਤਿੰਨ ਸਾਲਾਂ 'ਚ।
ਹੂੰ
ਆਪਾਂ ਗੱਲ ਵਿਕਾਸ ਦੀ ਕਰੀਏ, ਮੁੱਦੇ ਤੋਂ ਨਾ ਭਟਕੀਏ। ਜਿਹੜੀ ਇਲੈਕਸ਼ਨ ਆ, ਲੋਕਾਂ ਨੇ ਵਿਕਾਸ ਦੇ ਮੁੱਦੇ, ਇੰਨਾ ਇੰਨੀ ਇਨਵੈਸਟਮੈਂਟ ਆ ਰਹੀ ਆ ਪੰਜਾਬ ਦੇ ਵਿੱਚ।
ਚਲੋ।
ਆ ਧਨਾਂਸੂ
B M W
ਵੀ।
ਟਾਟਾ ਟਾਟਾ
ਪੁੱਛੋ, B M W ਦਾ ਕਾਰਖਾਨਾ ਕਿੱਥੇ ਹੈ ਜੀ?
ਆਏ ਹਾਏ,
ਟਾਟਾ ਸਟੀਲ ਧਨਾਂਸੂ ਲੱਗ ਰਹੀ ਆ।
ਹੂੰ ਹੂੰ
ਤਾਂ ਹੁਣੇ ਹੀ ਤੁਹਾਡੇ ਤੁਹਾਨੂੰ ਜਾ ਕੇ ਉੱਥੇ ਗੇੜਾ ਮਾਰ ਕੇ ਦੇਖੋ, ਆ ਸੰਜੀਵ ਅਰੋੜਾ ਜੀ ਦੇ ਦੋ ਦਿਨ ਦੇ ਬਿਆਨ ਦੇਖੋ, ਇਨਵੈਸਟ ਪੰਜਾਬ ਦੇ ਵਿੱਚ ਕਿੰਨਾ ਵਧੀਆ
ਹੂੰ ਚਲੋ।
ਬਿਆਨਾਂ ਨਾਲ ਨਹੀਂ
ਕੰਮ ਚੱਲ ਰਿਹਾ।
ਹਾਂ ਹੂੰ
ਇਨਵੈਸਟਮੈਂਟ ਲਾਉਣੀ, ਇਨਵੈਸਟਮੈਂਟ ਆਈ ਦਿਖਾਓ, ਬਿਆਨਾਂ ਨਾਲ ਨਹੀਂ ਗੱਲ ਬਣਨੀ।
ਚਲੋ ਚਲੋ ਆਪਾਂ ਲਗਾਤਾਰ ਬਣੇ ਹੋਏ ਆ ਜ਼ਿਮਨੀ ਚੋਣਾਂ ਦਾ ਨਤੀਜਾ ਤਰਨਤਾਰਨ ਦਾ, ਔਰ ਇਸ ਵੇਲੇ ਦਸ ਹਜ਼ਾਰ ਦੇ ਕਰੀਬ ਦੀ ਲੀਡ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ। ਔਰ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ, ਪ੍ਰਭਜੋਤ ਧਾਲੀਵਾਲ ਹੋਰਾਂ ਦਾ, ਗੁਰਪ੍ਰੀਤ ਬੱਬਲ ਦਾ, ਹਰਪ੍ਰੀਤ ਜੀ ਦਾ। ਲਗਾਤਾਰ ਤੁਹਾਡੇ ਨਾਲ ਦੁਬਾਰਾ ਤੋਂ ਫਿਰ ਆਵਾਂਗੇ। ਬਹੁਤ ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਹਾਂ ਗਗਨ ਬੇਦੀ। ਇਸ ਵੇਲੇ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਲਗਾਤਾਰ ਸਾਹਮਣੇ ਆ ਰਹੇ ਨੇ। ਦਸ ਰਾਉਂਡ ਕੰਪਲੀਟ ਹੋ ਚੁੱਕੇ ਨੇ ਔਰ ਇਸ ਵੇਲੇ ਤੱਕ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਸਭ ਤੋਂ ਅੱਗੇ ਚੱਲ ਰਹੇ ਨੇ। ਦੂਜੇ ਨੰਬਰ ਤੇ ਅਕਾਲੀ ਦਲ ਹੈ, ਤੀਜੇ ਨੰਬਰ ਦੇ ਉੱਤੇ ਮਨਦੀਪ ਸਿੰਘ ਨੇ ਔਰ ਕਾਂਗਰਸ ਚੌਥੇ ਨੰਬਰ ਦੇ ਉੱਤੇ ਹੈ। ਔਰ ਜਿਹੜੀ ਲੀਡ ਹੈ ਇਸ ਵੇਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਸੱਤ ਹਜ਼ਾਰ ਪਲੱਸ ਦੀ ਹੈ। ਮੇਰੇ ਨਾਲ ਸਟੂਡੀਓ ਦੇ ਵਿੱਚ ਇੱਥੇ ਮੌਜੂਦ ਹੈਗੇ ਨੇ ਤਮਾਮ ਪਾਰਟੀਆਂ ਦੇ ਬੁਲਾਰੇ ਨੇ, ਨੁਮਾਇੰਦੇ ਨੇ। ਹਰਪ੍ਰੀਤ ਸਿੰਘ ਜੀ ਕਾਂਗਰਸ ਤੋਂ ਮੇਰੇ ਨਾਲ ਮੌਜੂਦ ਰਹਿਣਗੇ, ਪ੍ਰਭਜੋਤ ਧਾਲੀਵਾਲ ਸ਼੍ਰੋਮਣੀ ਅਕਾਲੀ ਦਲ ਤੋਂ ਔਰ ਗੁਰਪ੍ਰੀਤ ਬੱਬਲ ਆਮ ਆਦਮੀ ਪਾਰਟੀ ਤੋਂ ਮੌਜੂਦ ਰਹਿਣਗੇ। ਸਭ ਦਾ ਰਿਐਕਸ਼ਨ ਲਵਾਂਗੇ, ਕਿਵੇਂ ਪਾਰਟੀਆਂ ਦੀ ਪਰਫਾਰਮੈਂਸ ਨੂੰ ਕਿਹੜੀ ਚੀਜ਼ ਨੇ ਪ੍ਰਭਾਵਿਤ ਕੀਤਾ। ਸਭ ਤੋਂ ਪਹਿਲਾਂ ਪ੍ਰਭਜੋਤ, ਸ਼੍ਰੋਮਣੀ ਅਕਾਲੀ ਦਲ ਦੀ ਪਰਫਾਰਮੈਂਸ ਵਧੀਆ ਦੇਖਣ ਨੂੰ ਮਿਲੀ ਹੈ, ਛੋਟੇ ਛੋਟੇ ਕਮੈਂਟ ਲਵਾਂਗੇ, ਇਹਦੇ ਉੱਤੇ ਕੀ ਕਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮਾਝੇ ਦੇ ਵੋਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਐਨੇ ਜ਼ੁਲਮ, ਐਨਾ ਧੱਕਾ, ਐਨੇ ਸਰਕਾਰੀ ਤੰਤਰ ਦੀ ਦੁਰਵਰਤੋਂ ਤੋਂ ਬਾਅਦ ਵੀ ਅੱਜ ਸ਼੍ਰੋਮਣੀ Akali Dal ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਰਲ ਕੇ ਜੋ ਹਾਕਮ ਧਿਰ ਨੂੰ ਲੜਾਈ ਦੇ ਰਿਹਾ ਹੈ, ਹਾਕਮ ਧਿਰ ਨੂੰ ਫਾਈਟ ਦੇ ਰਿਹਾ, ਉਹ ਸ਼੍ਰੋਮਣੀ Akali Dal ਦੇ ਰਿਹਾ।
ਹੂੰ ਹਾਂ ਹੂੰ
ਇਸ ਵਾਸਤੇ ਮੈਂ ਸਾਰੇ ਸ਼੍ਰੋਮਣੀ Akali Dal ਦੇ ਵਰਕਰ ਵੀ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਤਰਨਤਾਰਨ ਦੇ ਵੋਟਰਾਂ ਦਾ ਧੰਨਵਾਦ ਕਰ ਰਿਹਾ। ਜਿਵੇਂ ਕਹਿ ਰਹੇ ਸੀ ਵੀ ਇਹ ਲੜਾਈ ਸਰਕਾਰ ਦੇ ਨਾਲ ਜੋ ਲੜਾਈ ਸੀਗੀ, ਹਾਲਾਂਕਿ ਦਾਅਵਾ ਹਰੇਕ ਪਾਰਟੀ ਕਰਦੀ ਹੈ, ਭਾਵੇਂ ਕਾਂਗਰਸ ਪਾਰਟੀ ਆ, ਭਾਵੇਂ ਆਜ਼ਾਦ ਉਮੀਦਵਾਰ ਵੀ ਖੜੇ ਸੀ ਉੱਥੇ, ਸਾਰੇ ਦਾਅਵਾ ਕਰਦੇ ਸੀ ਵੀ ਅਸੀਂ ਲੜਾਈ ਦੇਣੀ ਆ, ਪਰ ਜੋ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਆ, ਇਸ ਲੜਾਈ ਦੇ ਵਿੱਚ ਹਜੇ ਵੀ ਰੁਝਾਨ ਹਜੇ ਆ ਰਹੇ ਆ, ਅਖੀਰਲੇ ਰੁਝਾਨ ਹਜੇ ਦੋ ਘੰਟੇ ਲੱਗਣਗੇ, ਪਰ ਜਿਸ ਹਿਸਾਬ ਨਾਲ Akali Dal ਨੇ ਲੜਾਈ ਲੜੀ ਆ, ਉਸ ਵਾਸਤੇ ਸਾਡੀ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਪਾਰਟੀ ਦੇ ਸਾਰੇ ਵਰਕਰ ਵਧਾਈ ਦੇ ਪਾਤਰ ਆ। ਇਹ ਜੋ ਇਲੈਕਸ਼ਨ ਦਾ ਰਿਜ਼ਲਟ ਆ, ਇਹ ਦੋ ਹਜ਼ਾਰ ਸਤਾਈ ਦਾ ਇੱਕ ਸ਼ੀਸ਼ਾ ਦਿਖਾ ਰਿਹਾ ਵਾ ਵੀ ਲੋਕਾਂ ਨੇ ਇਹ ਵੀ ਮੰਨ ਲਿਆ ਅੱਜ ਵੀ ਪੰਜਾਬ ਦੀ ਖੇਤਰੀ ਪਾਰਟੀ ਸੁਖਬੀਰ ਸਿੰਘ ਬਾਦਲ ਵਾਲੀ ਸ਼੍ਰੋਮਣੀ Akali Dal ਪਾਰਟੀ, ਜਿਹਦੇ ਕੋਲ ਤੱਕੜੀ ਚੋਣ ਨਿਸ਼ਾਨ ਆ।
ਚਲੋ ਠੀਕ ਹੈ। ਹਰਪ੍ਰੀਤ ਜੀ, ਕਾਂਗਰਸ ਦੀ ਪਰਫਾਰਮੈਂਸ ਚੌਥੇ ਨੰਬਰ ਤੇ ਕਾਂਗਰਸ ਆ ਗਈ ਔਰ ਇਹਦੇ ਉੱਤੇ ਕੀ ਕਹੋਗੇ? ਬਹੁਤ ਜ਼ੋਰ ਲਾਇਆ ਰਾਜਾ ਵੜਿੰਗ ਹੋਰਾਂ ਦੇ ਬਿਆਨ ਜਿਹੜੇ ਨੇ ਉਹ ਬਾਜ਼ੀ ਪਲਟ ਗਏ ਉੱਥੇ, ਕਿਉਂਕਿ ਪਹਿਲਾ ਮੁਕਾਬਲਾ ਤਾਂ ਇਹੀ ਕਹਿੰਦੇ ਸੀ, ਕਹਿੰਦੇ ਕਿ ਆਪ ਵਰਸਸ ਕਾਂਗਰਸ ਹੀ ਹੈ।
ਨਹੀਂ, ਦੇਖੋ ਗੱਲ ਇਹ ਹੈ ਬੇਦੀ ਸਾਹਿਬ, ਪਹਿਲੀ ਗੱਲ ਤਾਂ ਜਿਹੜੀ ਇਹ ਬਾਈ ਇਲੈਕਸ਼ਨ ਹੋਈ ਹੈ, ਇਹ ਤੁਹਾਨੂੰ ਪਤਾ ਹੈ ਪੁਲਿਸ ਤੰਤਰ, ਸਾਰਾ ਪ੍ਰਸ਼ਾਸਨਿਕ ਅਮਲਾ ਔਰ ਸਰਕਾਰ ਨੇ ਲੜੀ ਹੈ, ਇਹ ਕੋਈ ਕੈਂਡੀਡੇਟ ਨੇ ਨਹੀਂ ਲੜੀ।
ਹੂੰ ਹੂੰ
ਦੂਸਰੇ ਪਾਸੇ ਤੁਸੀਂ ਗੱਲ ਕੀਤੀ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਪੰਜਾਬ ਪ੍ਰਧਾਨ, ਕਿਉਂਕਿ ਤੁਸੀਂ ਕਿਹਾ ਵੀ ਉਹਨਾਂ ਨੇ ਬਿਆਨ ਦਿੱਤੇ ਜੇ, ਦੇਖੋ ਇਸ ਤਰ੍ਹਾਂ ਦਾ ਕੋਈ ਬਿਆਨ ਉਹਨਾਂ ਦਾ ਨਹੀਂ ਸੀ ਜਿਹਨੂੰ ਤੇ ਇੰਨਾ ਬਵਾਲ ਕੀਤਾ ਜਾਂਦਾ, ਜਿਹਦੇ ਉੱਤੇ ਜੇ ਇੰਨਾ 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 ਜ਼ਿਆਦਾ ਰੌਲਾ ਪਾਇਆ ਜਾਂਦਾ। ਅਸਲ ਦੇ ਵਿੱਚ ਸਾਰੀ ਸਿਆਸੀ ਸਟੰਟਬਾਜ਼ੀ ਸੀ ਔਰ ਇਹ ਤਾਂ ਆਮ ਆਦਮੀ ਪਾਰਟੀ ਨੇ ਇੱਕ ਇਲੈਕਸ਼ਨ ਦਾ ਮੁੱਦਾ ਬਣਾਇਆ, ਜਦ ਕਿ ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਬਿਆਨ ਨਾ ਨਹੀਂ ਦਿੱਤਾ ਔਰ ਉਸ ਤੋਂ ਬਾਅਦ ਮਾਫੀ ਵੀ ਮੰਗੀ ਤੁਰੰਤ ਕਿ ਜੇਕਰ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਜਿਹੜਾ ਇੰਨਾ ਰੌਲਾ ਪਿਆ, ਇਹ ਆਮ ਆਦਮੀ ਪਾਰਟੀ ਦੀ ਜਿਹੜੀ ਇੰਟਰਨਲ ਫਾਈਟ ਹੈ ਨਾ, ਫਗਵਾੜੇ ਟਿਕਟ ਦੀ ਫਾਈਟ ਜਿਹੜੀ ਜਸਵੀਰ ਸਿੰਘ ਗੜ੍ਹੀ ਹੋਰਾਂ ਨੇ, ਕਿਉਂਕਿ ਫਗਵਾੜੇ ਤੋਂ ਇਲੈਕਸ਼ਨ ਲੜੀ ਸੀ, ਉਧਰੋਂ ਸਰਦਾਰ ਜੋਗਿੰਦਰ ਸਿੰਘ ਮਾਨ ਜਿਹੜੇ ਸਰਦਾਰ ਬੂਟਾ ਸਿੰਘ ਜੀ ਦੇ ਸਕੇ ਭਾਣਜੇ ਤੇ ਸਿਆਸੀ ਵਾਰਸ ਨੇ, ਉਹਨਾਂ ਨੇ ਵੀ ਫਗਵਾੜੇ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜੀ ਸੀ। ਹੁਣ ਉਸ ਤੋਂ ਬਾਅਦ ਜਸਵੀਰ ਸਿੰਘ ਗੜ੍ਹੀ ਉਹਨਾਂ ਨੇ ਵੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਤਾਂ ਇੱਕ ਰੇਸ ਲੱਗੀ ਹੈ ਕਿ ਅਗਲੀ ਜਿਹੜੀ ਚੋਣ ਹੈ, ਮੇਰੀ ਗੱਲ ਸੁਣੋ, ਇਲੈਕਸ਼ਨ ਦੇ ਵਿੱਚ ਮੁੱਦਾ ਬਣਾ ਕੇ ਇਹ ਇਲੈਕਸ਼ਨ ਦੇ ਵਿੱਚ ਅਗਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ 'ਚ ਟਿਕਟ ਦੀ ਦਾਅਵੇਦਾਰੀ ਕੀਤੀ ਜਾ ਰਹੀ ਹੈ।
ਹੂੰ ਹੂੰ ਚਲੋ ਹਾਂ ਤੋ ਤੁਸੀਂ ਕਹਿੰਦੇ ਹੋ ਵਿਕਾਸ ਨਹੀਂ ਮੁੱਦਾ ਸੀਗਾ?
ਇਹ ਕੋਈ ਨਹੀਂ, ਵਿਕਾਸ ਉੱਥੇ ਕਿਹੜਾ ਹੋਇਆ ਜੀ?
ਹਾਂ ਚਲੋ ਬੱਬਲ ਹੋਰੀ ਦੱਸ ਦਿੰਦੇ ਨੇ ਸਰਕਾਰੀ ਤੰਤਰ ਯੂਜ਼ ਕਰਕੇ ਕਹਿੰਦੇ ਇਹ ਬਾਈ ਇਲੈਕਸ਼ਨ ਪਾਰਟੀਆਂ ਜਿਹੜੀ ਸੱਤਾ ਤੇ ਹੁੰਦੀ ਹੈ ਕੱਢ ਜਾਂਦੀ ਹੈ, ਔਰ ਰਾਜਾ ਵੜਿੰਗ ਹੋਰਾਂ ਦੇ ਬਿਆਨਾਂ ਨੇ ਕੁਝ ਨਹੀਂ ਕੀਤਾ, ਸਰਕਾਰੀ ਤੰਤਰ ਦਾ ਯੂਜ਼ ਕੀਤਾ ਆਪਨੇ।
ਚਲੋ ਜੀ, ਜਦੋਂ ਕੋਈ ਹਾਰਦਾ ਤੇ ਉਹ ਸੌ ਤਰ੍ਹਾਂ ਦੇ ਬਹਾਨੇਬਾਜ਼ੀਆਂ ਕਰਦੇ ਆ।
ਹਾਂ
ਚੌਥੇ ਨੰਬਰ ਤੇ ਆਣਾ ਤੇ ਕਾਂਗਰਸ ਨੂੰ ਇੱਕ ਸ਼ੀਸ਼ਾ ਦਿਖਾਇਆ ਵੀ ਇਹਨਾਂ ਦਾ ਵਜੂਦ ਪੰਜਾਬ ਦੇ ਵਿੱਚੋਂ ਖਤਮ ਹੈ। ਰਹਿੰਦਾ ਖਹਿੰਦਾ ਜਿਹੜਾ ਰਾਜੇ ਵੜਿੰਗ ਜੀ ਨੇ ਪੰਜਾਬ ਕਾਂਗਰਸ, ਅਸੀਂ ਕਹਿੰਦੇ ਹਾਂ ਜੀ ਇਹਨਾਂ ਨੂੰ ਵੀਹ ਸਾਲ ਹੋਰ ਪ੍ਰਧਾਨ ਬਣਾਈ ਰੱਖਣੇ, ਦੇਸ਼ ਤੋਂ ਹੀ ਕਾਂਗਰਸ ਖਤਮ ਕਰ ਦੇਣਗੇ। ਇਹਨਾਂ ਦੀਆਂ ਆਪਦੀਆਂ ਗਲਤੀਆਂ ਕਰਕੇ ਇਹ ਚੌਥੇ ਨੰਬਰ ਤੇ ਗਏ ਆ। ਸਾਡੀਆਂ ਸਰਕਾਰਾਂ ਨੇ ਚਾਰ ਸਾਲ ਜਿਹੜੇ ਬੀਤੇ, ਸਾਢੇ ਤਿੰਨ ਚਾਰ ਸਾਲ ਵਿਕਾਸ ਦੀ ਵੀ ਹਨੇਰੀ ਲਿਆਂਦੀ, ਕੰਮਾਂ ਦੀ ਵੀ ਹਨੇਰੀ ਲਿਆਂਦੀ, ਛਪੰਜਾ ਹਜ਼ਾਰ ਦੇ ਕਰੀਬ ਸਰਕਾਰੀ ਨੌਕਰੀਆਂ ਦਿੱਤੀਆਂ। ਉਹ ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੇ ਸਰਕਾਰ ਨੂੰ ਦੱਸਿਆ ਵੀ ਅਸੀਂ ਅਗਲੀ ਵਾਰੀ ਵੀ ਦੁਬਾਰਾ ਇਹ ਰਿਪੀਟ ਕਰਦੇ ਹਾਂ, ਰਿਪੀਟ ਹੋਣ ਜਾ ਰਿਹਾ। ਆਪ ਹੀ ਇਹ ਕਹਿੰਦੇ ਸੀ ਸਾਰੇ ਵੀ ਇਹ ਮੁੱਢ ਬੰਨੇਗੀ ਸਤਾਈ ਦੀ, ਸਤਾਈ ਦਾ ਮੁੱਢ ਬੰਨੇਗਾ, ਤੇ ਆ ਗਏ ਰਿਜ਼ਲਟ।
ਪ੍ਰਭਜੋਤ, ਫਰਕ ਇਸ ਚੀਜ਼ ਦਾ ਦੇਖੋ, ਕੋਈ ਮੰਨੇ ਨਾ ਮੰਨੇ ਹਰਪ੍ਰੀਤ ਜੀ, ਫਰਕ ਤਾਂ ਇਹਦਾ ਪਏਗਾ। ਜਿਹੜਾ ਇਸ ਚੋਣ ਨੂੰ ਜਿੱਤਦਾ ਹੈ, ਆਪ ਜਿੱਤਦੀ ਹੈ, ਜਿਹੜਾ ਵੀ ਜਿੱਤਦਾ ਹੈ, ਹਾਲੇ ਤਾਂ ਆਪ ਦੀ ਤਸਵੀਰ ਹੀ ਸਾਫ਼ ਲੱਗਦੀ ਹੈ, ਤਾਂ ਸਤਾਈ ਦੇ ਲਈ ਉਹਨਾਂ ਕੋਲ ਕਹਿਣ ਨੂੰ ਬਹੁਤ ਕੁਝ ਹੋ ਜਾਏਗਾ, ਕਿਉਂਕਿ ਇਸ ਤੋਂ ਵੱਡੀ ਕੋਈ ਇਲੈਕਸ਼ਨ ਅਜੇ ਹੈ ਨਹੀਂ ਫਿਲਹਾਲ।
ਦੇਖੋ ਗਗਨ ਜੀ, ਤੁਸੀਂ ਵੀ ਤੇ ਮੈਂ ਵੀ ਤੇ ਲੋਕਾਂ ਨੇ ਵੀ ਪੰਜਾਬ ਦੇ ਵਿੱਚ ਬਾਈ ਇਲੈਕਸ਼ਨਾਂ ਦੇਖੀਆਂ ਨੇ।
ਹਾਂ।
ਆਪਾਂ ਬਾਈ ਇਲੈਕਸ਼ਨਾਂ ਤਕਰੀਬਨ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਤੋਂ ਹਾਕਮ ਧਿਰ ਨੂੰ ਜਿੱਤਦੇ ਦੇਖਿਆ, ਤੇ ਇਸ ਚੋਣ ਦੇ ਵਿੱਚ ਜਿੱਥੇ ਐਨੀ ਸਰਕਾਰ ਦੀ ਤੰਤਰ ਦੀ ਦੁਰਵਰਤੋਂ ਹੋਈ ਆ, ਹਜੇ ਚੁਰਾਨਵੇਂ ਸੌ ਵੋਟਾਂ ਦਾ ਮਾਰਜਨ ਆ, ਅਖੀਰ ਤੱਕ ਕਿੰਨਾ ਹੁੰਦਾ ਉਹ ਆਉਣ ਵਾਲੀ ਗੱਲ ਆ। ਪਰ ਜੇ ਮੈਂ ਕਹਿੰਦਾ ਦਸ ਪੰਦਰਾਂ ਹਜ਼ਾਰ ਤੋਂ ਵੀ ਜਿੱਤਦੀ ਹੈ ਸਰਕਾਰ, ਇਹਨੂੰ ਜਿੱਤ ਨਾ ਮੰਨਿਆ ਜਾਵੇ, ਇਹ ਇੱਕ ਤਰ੍ਹਾਂ ਦੀ ਲੋਕਾਂ ਵੱਲੋਂ ਹਾਰ ਆ, ਕਿਉਂਕਿ ਪੰਜਾਬ ਦੇ ਵਿੱਚ ਦੇਖੋ ਬਾਨਵੇਂ ਐਮਐਲਏ ਦਾ ਹੋਣਾ, ਐਮਐਲਏ ਤੇ ਤੁਸੀਂ ਸਾਨੂੰ ਜਿਤਾਇਆ, ਇਸ ਤੋਂ ਬਾਅਦ ਅਸੀਂ ਵੋਟ ਮੰਗਣ ਨਹੀਂ ਆਵਾਂਗੇ। ਤੇ ਇਸ ਜਿਮਨੀ ਚੋਣ 'ਚ ਮੈਂ ਕਹਿੰਦਾ ਵੀ ਹਰੇਕ ਗਲੀ 'ਚ ਕਿਹੜਾ ਪਿੰਡ ਆ ਜਿੱਥੇ ਉਹ ਸਰਕਾਰੀ ਸਰਕਾਰ ਨੂੰ ਲੈ ਕੇ ਨਹੀਂ ਗਏ, ਫਿਰ ਵੀ ਇੱਕ ਮਾਮੂਲੀ ਜਿਹੇ ਵੋਟਾਂ ਤੋਂ ਜੇ ਹਾਰ ਜਿੱਤ ਹੁੰਦੀ ਆ ਤੇ ਇੱਕ ਤਰੀਕੇ ਦਾ ਸ਼ੀਸ਼ਾ ਵਾ ਉਹਨਾਂ ਨੂੰ ਦਿਖਾ ਦਿੱਤਾ ਲੋਕਾਂ ਨੇ।
ਤੁਸੀਂ ਤੁਸੀਂ ਇਹ ਇੰਨੀ ਜੇ ਲੀਡ ਦਸ ਪੰਦਰਾਂ ਹਜ਼ਾਰ ਦੀ ਆਂਦੀ ਹੈ, ਇਹਨੂੰ ਨਹੀਂ ਮੰਨਦੇ ਵੱਡੀ ਲੀਡ?
ਮੈਂ ਕਹਿੰਦਾ ਵੀ ਜੇ ਇੰਨੀਆਂ ਵੋਟਾਂ ਸਰਕਾਰ ਨੇ ਧੱਕੇ ਨਹੀਂ ਪਵਾ ਲੀਆਂ, ਪਰਚੇ ਕਰ ਕਰਕੇ ਪੁਲਿਸ, ਦੇਖੋ ਐਸਐਸਪੀ ਉੱਥੋਂ ਸਸਪੈਂਡ ਹੋਏ ਨੇ, ਡੀਐਸਪੀ ਐਸਐਚਓ ਉੱਥੋਂ ਬਦਲੇ ਗਏ ਆ, Akali Dal ਨੇ ਐਪਲੀਕੇਸ਼ਨਾਂ ਦੇ ਕੇ ਬਦਲਿਆ।
ਬੱਬਲ, ਇਹ ਇਹ ਬਹੁਤ ਸਵਾਲ ਚੱਕਿਆ ਜਾਂਦਾ, ਐਸਐਸਪੀ ਦਾ ਬਦਲੇ ਸਭ ਦੇ ਸਾਹਮਣੇ ਆ, ਧੱਕਾ ਵਾਕਈ ਹੋਇਆ ਉੱਥੇ, ਪਰਚੇ ਵਾਕਈ ਕੀਤੇ ਗਏ?
ਸਾਨੂੰ ਤਾਂ ਕੋਈ ਨਜ਼ਰ
ਕਾਂਗਰਸ ਵਾਲੇ ਵੀ ਕਹਿੰਦੇ ਨੇ ਕਿ ਤੰਤਰ ਵਰਤਿਆ, Akali Dal ਵੀ ਕਹਿ ਰਿਹਾ।
ਸਰਕਾਰਾਂ ਤੇ ਹਮੇਸ਼ਾ ਮੌਜੂਦਾ ਧਿਰ ਤੇ ਲੱਗਦੇ ਹੀ ਨੇ ਇਲਜ਼ਾਮ। ਲਾ ਲੈਣ, ਹਾਰ ਨੂੰ ਕਬੂਲਣਾ ਚਾਹੀਦਾ, ਆਪਾਂ ਨੂੰ ਮੰਨਣਾ ਚਾਹੀਦਾ, ਹਾਰ ਤੇ ਮੰਥਨ ਕਰਨਾ ਚਾਹੀਦਾ, ਨਾ ਕਿ ਆਪਾਂ ਵਿਰੋਧੀ ਧਿਰ ਤੇ ਇਲਜ਼ਾਮ ਲਾਈਏ। ਆਪਾਂ ਮੰਨੀਏ ਅਸੀਂ ਹਾਰ ਗਏ ਹਾਂ, ਸਰਕਾਰ ਦੇ ਕੀਤੇ ਕੰਮਾਂ ਨੂੰ ਲੋਕਾਂ ਨੇ ਵੋਟ ਪਾਈ ਹੈ। ਦਸ ਹਜ਼ਾਰ ਕੋਈ ਵੋਟ ਧੱਕੇ ਨਾਲ ਵੋਟ ਨਹੀਂ ਪੈ ਜਾਂਦੀ, ਵੀਹ ਹਜ਼ਾਰ ਵੋਟ ਧੱਕੇ ਨਾਲ ਹੀ ਜੇ ਪੈ ਜੂ, ਪੰਜ ਸੱਤ ਹਜ਼ਾਰ ਕੋਈ ਪਵਾ ਸਕਦਾ ਤੇ ਪਵਾ ਲਵੇ। ਪੰਜ ਹਜ਼ਾਰ ਦਸ ਹਜ਼ਾਰ ਵੋਟ ਤੁਸੀਂ ਮੰਨਦੇ ਹੋ ਵੀ ਸਰਕਾਰ ਕੋਈ ਏਦਾਂ ਧੱਕੇ ਨਾਲ ਦਸ ਦਸ ਹਜ਼ਾਰ ਵੀਹ ਵੀਹ ਹਜ਼ਾਰ ਵੋਟ ਪਵਾ ਲਵੇ?
ਆਮ ਆਦਮੀ ਪਾਰਟੀ ਵਾਲੇ ਮੇਰੇ ਵੀਰ ਕਹਿ ਰਹੇ ਆ ਵੀ ਮੰਨਣਾ ਚਾਹੀਦਾ ਵੀ ਜਿਹੜੇ ਜਿੱਤ ਰਹੇ ਆ ਮੰਨੋ। ਮੈਂ ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਹਾਂ ਵੀ ਇਹਨਾਂ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਟੇਜਾਂ ਜਾ ਕੇ ਕਹਿੰਦੇ ਸੀਗੇ ਵੀ Akali Dal ਦੀ ਕੋਈ ਟਿਕਟ ਲੈਣ ਨੂੰ ਤਿਆਰ ਨਹੀਂ, Akali Dal ਦੀ ਟਿਕਟ ਐ ਸਿੱਟ ਜਾਣਗੇ, ਗੇਟ ਬੰਦ ਕਰ ਲਿਓ। ਅੱਜ ਟੱਕਰ ਕੌਣ ਦੇ ਰਹੀ ਹੈ ਉੱਥੇ? Akali Dal ਦੇ ਰਹੀ ਹੈ, ਜਿਨ੍ਹਾਂ ਬਾਰੇ ਭਗਵੰਤ ਸਿੰਘ ਮਾਨ ਕਹਿੰਦੇ ਸੀ ਵੀ ਇਹਨਾਂ ਦੀ ਟਿਕਟ ਨਹੀਂ ਕਿਸੇ ਨੇ ਲੈਣੀ।
ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ। ਸੁਖਬੀਰ ਸਿੰਘ ਬਾਦਲ ਨੂੰ ਕੋਈ ਪੁੱਛਦਾ ਨਹੀਂ। ਅੱਜ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜਾ, ਜਿਹੜਾ ਅੱਜ ਇਹਨਾਂ ਨੂੰ ਟੱਕਰ ਦੇ ਰਿਹਾ, ਜੇ ਮੰਨਣ ਦੀ ਗੱਲ ਕਰਦੇ ਆ।
ਹੂੰ ਹਰਪ੍ਰੀਤ ਜੀ, ਇਹ ਇਹ ਚੀਜ਼ ਵੀ ਮੰਨਦੇ ਹੋ ਕਿ ਇੱਕ ਪਾਸੇ ਤਾਂ ਇਹ ਗੱਲ ਚੱਲ ਰਹੀ ਸੀ ਕਿ ਕਾਂਗਰਸ ਮੁਕਾਬਲਾ, ਹੁਣ ਅਕਾਲੀ ਦਲ ਵੀ ਮੁਕਾਬਲੇ ਦੇਖ ਰਹੇ ਹੋ ਸਤਾਈ ਦੇ ਲਈ ਵੀ ਕਹਿ ਲਓ, ਚਲੋ ਇੱਥੇ ਤਾਂ ਦਿਖਦਾ ਹੀ ਪਿਆ ਮੁਕਾਬਲੇ ਦੇ ਵਿੱਚ ਅਕਾਲੀ ਦਲ।
ਦੇਖੋ, ਬਿਲਕੁਲ ਅਕਾਲੀ ਦਲ ਅਸੀਂ ਚਾਹੁੰਦੇ ਹਾਂ ਖੜਾ ਹੋਵੇ, ਪੰਜਾਬ ਦੀ ਖੇਤਰੀ ਪਾਰਟੀ ਹੈ, ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਅਕਾਲੀ ਦਲ ਦਾ।
ਹੂੰ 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 ਸਤਾਈ ਚ ਸਰਕਾਰ ਬਣਾਵੇ, ਇਹ ਵੀ ਚਾਹੁੰਦੇ ਹੋ ਕਿ ਨਹੀਂ ਚਾਹੁੰਦੇ?
ਨਹੀਂ, ਦੇਖੋ, ਇਹ ਜੀ ਗੱਲ ਨਹੀਂ ਕਰਨੀ।
ਹੂੰ ਹੂੰ ਹਾਂ ਹੂੰ
ਮੈਂ ਤਾਂ ਜੋ ਕਹਿਣਾ ਚਾਹ ਰਿਹਾ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਅਕਾਲੀ ਦਲ ਦਾ ਗਰਦ ਵਿੱਚ ਜਾਣਾ ਪੰਜਾਬ ਦੇ ਲਈ ਹਾਨੀਕਾਰਕ ਹੈ। ਅਕਾਲੀ ਦਲ ਦਾ ਬਿਲਕੁਲ ਖੜੇ ਰਹਿਣਾ ਚਾਹੀਦਾ।
ਹੂੰ
ਮੋਡਰੇਟ ਪੋਲਿਟਿਕਸ ਜਿਹੜੀ ਹੈ ਉਹਦਾ ਅਲੰਬਰਦਾਰ ਹੈ ਅਕਾਲੀ ਦਲ।
ਠੀਕ ਹੈ।
ਸੋ ਇਹ ਇਹ ਕੋਈ ਮਾੜੀ ਗੱਲ ਨਹੀਂ ਹੈ। ਜਿਹੜੀ ਗੱਲ ਹੈ ਨਾ, ਦੇਖੋ, ਆਮ ਆਦਮੀ ਪਾਰਟੀ ਦੀ ਜਿੱਤ ਦੀ ਕਈ ਫੈਕਟਰ ਨੇ।
ਹੂੰ
ਇਹੀ ਹਰਮੀਤ ਸਿੰਘ ਸੰਧੂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਨਸ਼ਾ ਮਾਫੀਆ ਗਰਦਾਨ ਕੇ ਇਹਨਾਂ ਤੋਂ ਇਹ ਸੀਟ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਖੋਈ ਸੀ।
ਹੂੰ
ਇਹ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਇਸਾ ਇਸੇ ਉਮੀਦਵਾਰ ਨੂੰ ਜਦੋਂ ਚਾਰ ਸਾਲ ਪਹਿਲਾਂ ਇਲੈਕਸ਼ਨ ਲੜੀ ਸੀ ਇਹਨਾਂ ਨੇ ਅਕਾਲੀ ਦਲ ਵੱਲੋਂ, ਤੇ ਇਸੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਡਰੱਗ ਲਾਰਡ ਕਿਹਾ ਸੀ।
ਹੂੰ
ਇਹ ਆਪਾਂ ਨੂੰ ਔਨ ਰਿਕਾਰਡ ਯਾਦ ਹੈ, ਆਪਾਂ ਨੂੰ ਪਤਾ। ਸੋ ਹੁਣ ਅੱਜ ਇਹ ਬੰਦਾ ਕਿਵੇਂ ਦੁੱਧ ਧੋਤਾ ਹੋ ਗਿਆ ਜੀ? ਜੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ, ਕੋਈ ਵਾਸ਼ਿੰਗ ਮਸ਼ੀਨ ਹੈ ਜਿਹਦੇ ਚ ਪਾਇਆ, ਉਹ ਸਾਫ਼ ਹੋ ਗਿਆ, ਕਲੀਨ ਹੋ ਗਿਆ।
ਹੂੰ ਹੈਗਾ ਬੱਬਲ ਜੀ, ਇਹ ਇਹ ਇਹ
ਇਹ ਕੋਈ ਗੱਲਾਂ ਥੋੜੀ।
ਤੁਸੀਂ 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 ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਵੀ ਤੁਸੀਂ ਮੰਨਦੇ ਹੋ ਵੀ ਉਹ ਡਰੱਗ ਮਾਫੀਆ?
ਫੈਕਟ ਹੈਗਾ ਤੇ ਸਾਰੇ ਹੀ ਕਹਿੰਦੇ ਨੇ, ਕਹਿੰਦੇ ਤੁਸੀਂ ਸਾਰਿਆਂ ਦਾ ਰਲੇਵਾ ਕਰਤਾ। ਹਾਂ ਹੂੰ
ਫਿਰ ਇਹਦਾ ਮਤਲਬ ਅਕਾਲੀ ਦਲ 'ਚ ਸੀਗੇ ਨਾ ਪਹਿਲਾਂ, ਅਕਾਲੀ ਦਲ 'ਚ ਸੀਗੇ ਤੇ ਉਹ ਠੀਕ ਸੀ, ਜੇ
ਹੂੰ
ਅਸੀਂ ਤਾਂ ਕਿਹਾ ਹੀ ਨਹੀਂ, ਕਿਹਾ ਤਾਂ ਆਮ ਆਦਮੀ ਪਾਰਟੀ ਨੇ,
ਆਮ ਆਦਮੀ ਪਾਰਟੀ 'ਚ ਆ ਗਏ ਤੇ ਗਲਤ ਹੋ ਗਏ।
ਹੂੰ ਹੂੰ ਬੱਬਲ
ਆਮ ਆਦਮੀ ਪਾਰਟੀ ਦਾ ਬਿਆਨ ਸੀ।
ਦੇਖੋ ਸਾਰੀਆਂ ਹਾਂ।
ਬੱਬਲ ਜੀ ਦੱਸ ਸਕਦੇ ਆ, ਬੱਬਲ ਜੀ ਇਹ ਦੱਸ ਸਕਦੇ ਆ ਇਸ ਦੇ ਬਾਰੇ, ਜੋ ਜਿਵੇਂ ਕਹਿ ਰਹੇ ਨੇ ਕਿ ਉਹ ਆਰੋਪ ਲੱਗੇ, ਉਸ ਤੋਂ ਬਾਅਦ ਕਹਿੰਦੇ ਇਹ ਕਹਿੰਦੇ ਕਿ ਵਾਸ਼ਿੰਗ ਮਸ਼ੀਨ 'ਚ ਫੇਰ ਕੇ ਸਾਫ਼ ਕਰਤਾ।
ਦੇਖੋ, ਮੈਂ ਬਾਰ-ਬਾਰ ਭਗਵੰਤ ਸਿੰਘ ਮਾਨ ਦੀ
ਹਾਂ।